ਦੀਦੀ ਭਾਜੀ ਨਹੀਂ ਆਏ?
ਤੂੰ ਦੀ ਅੱਜ ਨਾ ਭਾਜੀ ਨੂੰ ਤੂੰ ਐਵੇਂ ਨਾ ਤੋਰ ਮਾਰ ਕੇ ਬਹਿ ਚੱਲ।
ਮਨਪ੍ਰੀਤ, ਆਹ ਕੀ ਕਰਨ ਨੂੰ ਕੱਢ ਲਿਆਈ ਸਾਰੀ ਬੋਤਲ?
ਮੰਮੀ ਫਿਰ ਲੜਾਈ ਪਾਉਂਦੇ ਆ ਵੀ ਸਾਰੀ ਮੈਂ ਪੀਣੀ ਆ।
ਹਾਏ। ਹਾਏ ਬੀਬੀ, ਅੱਧੀ ਕਿਉਂ ਆ ਬੋਤਲ?
ਭੈਣਾ, ਪ੍ਰਾਹੁਣੇ ਆਏ ਸੀ, ਛੇ ਸੱਤ ਜਾਣੇ ਆਏ, ਪਹਿਲਾਂ ਉਹਨਾਂ ਨੂੰ ਪਿਆ ਲਿਆ ਵਾ।
ਮੈਂ ਨੀ ਪੀਣੀ ਪੂਣੀ ਆ ਅੱਧੀ, ਮੈਂ ਤਾਂ ਪੂਰੀ ਪਾ ਕੇ ਲਿਆ ਬੋਤਲ, ਮੈਂ ਨੀ ਪੀਣੀ ਪੂਣੀ, ਫੜ ਆਪਣੀ ਫੜ ਠੰਡਾ।
ਨਹੀਂ, ਬਿਮਾਰ ਹੋਣਾ ਵਾ ਇੰਨਾ ਪੀ ਕੇ। ਤੂੰ ਕੀ ਕਰਦੀ ਆ ਪੁੱਤ? ਇਹ ਤੂੰ ਆਈ ਆ, ਰਹਿਣਾ ਵਾ, ਫੇਰ ਪੀ ਲਈ ਬਾਅਦ ਚ।
ਮੈਂ ਆਈ ਮੈਂ ਤਿੰਨਾਂ ਤੋਤੇ ਆਈ, ਮੈਂ ਥੱਕ ਗਈ ਤੇ ਉਥੇ ਖਾਦੇ ਦੁਕਾਨ ਨਹੀਂ ਆਉਂਦਿਆ।
ਪੀ ਲਾ ਮੇਰੀ ਧੀ। ਆ ਪੀ ਲਾ ਹੁਣ, ਕੋਈ ਨਹੀਂ ਆ ਜਾਣਾ।
ਮੈਂ ਨੀ ਪਤਾ, ਮੈਨੂੰ ਪੂਰੀ ਬੋਤਲ ਲਾ ਤੇ ਦੇ ਵੀ।
ਉਹ ਮੈਂ ਤੇ ਘੱਲਣ ਦੀ ਆ ਵੀਰ ਤੇਰੇ ਨੂੰ, ਉਹ ਫਿਰ ਲਿਆ ਦਿੰਦਾ ਵਾ ਸਾਰੀ।
ਨਹੀਂ ਉਹਨੇ
ਆ ਤੇ ਮੈਂ ਤਾਂ ਲਿਆਂਦੀ ਵੀ ਪਿਛਲੀ ਵਾਰੀ ਲੜਾਈ ਪਾਈ ਸੀਗੀ ਵੀ ਬੋਤਲ ਨੀ ਨਾਲ ਲਿਆਂਦੀ, ਮੈਂ ਹੋਰ ਪੀਣਾ। ਮੈਂ ਕਿਹਾ ਫਿਰ ਮੈਂ ਇੱਥੋਂ ਫਟਾਫਟ ਮੁੱਕਦਾ ਤੇ ਪਾ ਦਿੰਨੀ ਆ।
ਹਮ।
ਕਸੂਰ ਤੇਰਾ ਵਾ ਸਾਰਾ।
ਇਹ ਇੰਨਾ ਅੰਦਰ ਪੀ ਤੇ ਆਈ ਆਂ, ਪਤਾ।
ਹਾਏ ਹਾਏ, ਨਹੀਂ ਨਹੀਂ ਭੈਣਾ, ਪੀਤੀ, ਤੈਨੂੰ ਦੱਸਿਆ ਪ੍ਰਾਹੁਣੇ ਆਏ, ਸਵੇਰੇ ਫੇਰ ਤੇਰੇ ਪ੍ਰਾਹੁਣੇ ਨੇ ਆਉਣਾ, ਫੇਰ ਲੈਣ ਜਾਵਾਂਗੇ।
ਮੈਂ ਬੋਈ ਨਹੀਂ ਹੈ, ਮੈਂ ਬੋਏ ਦੋ ਤਿੰਨ ਦਿਨ ਹੱਥ ਤੇ ਹੋਇਆ ਵਾ, ਮੈਨੂੰ ਪੂਰੀ ਬੋਤਲ ਲਾ ਕੇ ਦੇ ਵੀ।
ਮੈਨੂੰ ਤਾਂ ਤੁਹਾਡੇ ਟੱਬਰ ਦੀ ਸਮਝ ਨਹੀਂ ਆਉਂਦੀ।
ਆ ਫੜਾ ਢੱਕਣ ਖੋਲ ਕੇ ਫੜਾ, ਢੱਕਣ ਖੋਲ ਕੇ ਫੜਾ ਮੈਨੂੰ।
ਮੈਨੂੰ ਪੂਰੀ ਬੋਤਲ ਪਾ ਕੇ ਦੇ, ਮੈਂ ਹੀ ਅੰਦਰ ਪੀ ਬੋਈ।
ਐਦਾਂ ਨੀ ਅਜੇ ਤੇ
ਦੀਦੀ ਤੁਸੀਂ ਤੁਸੀਂ ਕਹਿੰਦੇ ਆ ਵੀ ਮੈਂ ਕੱਲੀ ਬੋਤਲ ਪੀਣਾ, ਮੰਮੀ ਕਹਿੰਦੀ ਇਹ ਚੋਂ ਪੰਜਾਹ ਜਾਣੇ ਭੁਗਤਾ ਦੇ।
ਅਹ ਮੰਮੀ ਇਹਨੇ ਪਤਾ ਪੀ ਕੇ ਆਈ ਅੰਦਰ ਅਹ ਤਿੰਨੀ ਦੂਧ ਬੀਬੀ ਤੂੰ ਹੀ ਵੇ ਇੰਨੀ ਨਹੀਂ ਪਾਈ ਉੱਤੇ।
ਆ ਲੈ ਫੜ। ਭੈਣਾ, ਕੰਜੂਸ ਨਹੀਂ ਮੈਂ। ਮੈਂ ਕਿਹਾ ਮੁੜ ਕੇ ਫੇਰ ਜ਼ਿਆਦਾ ਨਾ ਤੂੰ ਬਿਮਾਰ ਹੋ ਜੀ, ਇਹ ਮੌਸਮ ਬਦਲਿਆ ਵਾ। ਫੜ ਪੀ ਲਾ ਗਾ ਮੇਰੀ ਧੀ, ਬੁਰੇ ਲੱਗੀ ਦਾ ਕੋਈ ਆਜੂ ਸਾਡੇ ਘਰ ਦੇ ਆਖਣਾ ਏਦਾਂ ਆਉਂਦਿਆ ਲੰਡਿਆ ਵੀ ਆਏ।
ਹਮ,
ਪੀ ਲਾ
ਬਹੁਤ ਹੈ ਦੀ ਤੂੰ, ਹਾਂ ਦਾਦੀ ਦੀ ਆ। ਹਾਏ ਮੈਂ ਤੇ ਆਈ।
ਹੁਣ ਨੰਗਿਆ ਵੀ ਨੀ ਤੈਨੂੰ।
ਪੂਰੀ ਬੋਤਲ ਪੀ ਭਾਬੀ ਸਾਥੀ ਦਾ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਆ।
ਹਾਏ ਹਾਏ, ਇਹ ਤੇ ਬਾਹਰ ਵਾਲੀ ਆ, ਬਾਹਰਲੇ ਮੁਲਕ ਵਾਲੇ ਦੀ ਆ, ਇਹਨੂੰ ਤੇ ਉੱਠ ਕੇ ਮਿਲ ਲਾ।
ਆ ਮੈਂ ਥੱਤੀ ਆਈ ਸੀ ਤੇ ਉਹ ਤਾਂ ਨੈ ਨਹੀਂ ਤਾਂ ਦਾ ਤੇ ਮੈਂ ਇੱਥੇ ਮਿਲ ਲਿਆ।
ਚੱਲ ਕੋਈ ਨੀ ਮੰਮੀ। ਚੱਲ ਕੋਈ ਨੀ ਮੰਮੀ, ਥੱਕ ਤੇ ਜਾਂਦਾ ਹੀ ਆ ਬੰਦਾ।
ਉਹ ਤਾਂ ਨੈ ਲਿਆ ਸੀ ਮੈਂ।
ਆ ਪੀ ਲਓ, ਕੋਈ ਨੀ, ਲਿਮਕਾ ਪੀ ਲਓ।
ਆ ਆ ਤੋ ਦੋ ਹੀ ਪੀ, ਅੱਧੀ ਬੋਤਲ ਦਿੱਤੀ, ਅੱਧੀ ਆਪ ਹੀ ਪੀ ਦੀ ਅੰਦਰ। ਬੀਬੀ ਵੀ ਨਹੀਂ ਤਾਕ ਲਾ ਦਿੰਦੀ। ਮੈਂ
ਚੱਲ ਕੋਈ ਇੰਨਾ ਕੁ ਪੀ, ਇੰਨਾ ਕੁ ਪੀ ਮੇਰੀ ਭੈਣ, ਉਹ ਤੇ ਪੀ।
ਮੈਂ ਇੱਥੇ ਰਾਤੀ ਉਹ ਵੀ
ਹੋਰ ਲਿਆ ਦਿੰਦੇ ਆ।
ਸਵੇਰੇ ਪਤਾ ਕੀ ਕਰਾਂਗੇ, ਜਿਹੜੀ ਦਹਾਂ ਵਾਲੀ ਬੋਤਲ ਨਹੀਂ ਮਿਲਦੀ, ਉਹ ਸਮੂਥੀ ਲਿਆ ਦਿਓ ਇਹਨੂੰ, ਸਾਰੀ ਪੀ ਲਈ ਉਹ।
ਮੈਂ ਹੀ ਆ ਐਡੀ ਵੱਡੀ ਲ- ਤੋਂ ਵਾਲੀ।
ਚੱਲ ਫਿਰ ਮਨਜੋਤ ਵੀਰ ਕੋਲੋਂ ਨਾ ਹੋਰ ਵੱਡੀ ਬੋਤਲ ਮੰਗਵਾ ਦਾਂਗੇ।
ਅਹ
ਆਹ ਪੀ ਲਾ ਮੇਰਾ ਬਾਬੂ, ਪੀ ਲਾ।
ਹਾਂ ਮੈਂ ਮੈਂ ਦੋ ਤੇ ਵੀ ਨਾ ਥਾਪਾ ਆ ਗਈ, ਥਾਪਾ ਕਹਿੰਦੇ।
ਕੋਈ ਨੀ, ਭੈਣ ਭਰਾ ਏਦਾਂ ਲੜਦੇ ਹੁੰਦੇ ਆ, ਫਿਰ ਕੀ ਆ।
ਹਾਂ ਆ। ਮੈਂ ਵੀ ਉਹਦੀ ਅੱਧ ਬੱਥੀ ਦੇ ਵਿੱਚ ਆਪਣੀ ਆਹ ਪਤੋਲ ਮਾਰਨੀ, ਪਤੋਲ ਲੈਂਦੀ ਮੈਂ ਵੀ।
ਹਾਏ ਹਾਏ, ਲੋੜਾ ਨੀ ਵਾਗਰੂ ਆਹ ਨੀ ਸੌ ਸੁੱਖਣਾ ਦਾ ਤੇਰਾ ਵੀਰ ਵਾ, ਏਦਾਂ ਨੀ ਆਖੀਦਾ ਹੁੰਦਾ।
ਹੂੰ ਤੇ ਤੈਨੂੰ ਬਹੁਤ ਦੇਰ ਲਾਉਂਦਾ।
ਇੱਕ ਪਰਦੇਸਾਂ 'ਚ ਬੈਠਾ, ਇੱਕ ਇੱਥੇ ਸਾਡੇ ਹੱਥਾਂ ਦੇ ਵਿੱਚ ਵਾ। ਏਦਾਂ ਅੱਜ ਕਹਿ ਤਾ ਕਿਤੇ ਮੁੜ ਕੇ ਨਾ ਕਹਿ ਦੀ।
ਤੈਨੂੰ ਬਹੁਤ ਦੇਰ ਲਾਉਂਦਾ ਵੇ ਭੂਤਾਂ ਦਾ। ਹਾਂ
ਧੀ ਦਾ ਵੀ ਆਉਂਦਾ ਵਾ, ਇਕੱਲੇ ਪੁੱਤਾਂ ਥੋੜੀ ਆਉਂਦਾ ਵਾ ਉਹਨੂੰ।
ਵੇ ਤੂੰ ਮੋਤੇ ਲੈ ਦੇ ਦਮ ਦਮ।
ਸਭ ਕੁਝ ਲਿਆ ਦਿੰਦੇ ਆ। ਆਹ ਪੀ ਨਾ, ਚਾਹ ਬਣਾ ਕੇ ਲਿਆਉਣੀ।
ਤੂੰ ਮੋਤੇ ਦੇਬੀਆਂ ਵੀ ਦੇਬੀਆਂ ਵੀ ਨਾ ਦੇ ਲੱਤ ਦੁੱਲੇ ਨਾ ਦੋ।
ਉੱਥੇ ਕੱਖ ਨਹੀਂ ਖਾਂਦੀ।
ਹਾਂ ਨਹੀਂ ਮੇਰੇ ਤੋਏ ਬਏ ਪੁੱਤੇ। ਦਾਲੂ ਪੀਂਦਾ ਲੈਂਦਾ, ਦਾਲੂ ਪੀਂਦਾ ਲੈਂਦਾ। ਇਹ ਤਲ ਆਇਆ ਮੋਤ ਚੱਲ ਤੇ ਸਿੱਧਾ ਦਲੀ ਵਿੱਚ ਦਿੱਤਾ, ਨਾਲੀ ਦੇ ਵਿੱਚ ਦੇ ਦਿਆ।
ਏਦਾਂ ਨੀ ਬੋਲੀਦਾ, ਏਦਾਂ ਨੀ ਬੋਲੀਦਾ ਆਪਣੇ ਪ੍ਰਾਹੁਣੇ ਨੂੰ, ਭਲਾਈ ਨੀ ਕਰੀਦੀ ਹੁੰਦੀ ਆਣ।
ਤੀ ਦਾਦੀ ਮੈਂ ਹਾਂ ਸਾਦੇ ਭਾਬੀ ਬੜਾ ਨਖੱਤਾ ਲੋ ਲੋ ਲਾਦਾ ਮੈਨੂੰ, ਲੋ ਲਾਦਾ ਮੈਨੂੰ।
ਹੂੰ।
ਮੈਂ ਦੱਸਦੀ ਨੀ ਤੁਹਾਨੂੰ ਕੋਈ ਦਾ ਨਹੀਂ।
ਚੁੱਪ ਕਰ ਜਾ ਨੀ ਧੀਏ, ਪੀ ਲਾ ਪਾਣੀ ਦਾ ਘੁੱਟ ਗਾ, ਕਿਉਂ ਨਹੀਂ ਕਮਲ ਕਦਾਉਣ, ਅਜੇ ਰਹਿਣਾ ਵਾ ਨਾ, ਗੱਲਾਂ ਬਾਅਦ ਚ ਕਰ ਲਈ ਸਾਰੀਆਂ, ਇੱਥੇ ਇੱਕੋ ਵਾਰੀ ਕਰ ਲੈਣੀਆਂ ਹੁਣੇ।
ਹਾਂ ਮੈਂ ਮੈਂ ਮਤਲਬ ਕਹਿੰਦਾ ਦੋ ਦਿਨ ਨਹੀਂ, ਹੈਂ ਪੰਜ ਦਿਨ ਹੈ ਨਾ ਮੈਂ ਪੰਜ।
ਆ ਕੋਈ ਨੀ ਰੱਖ ਲਾਂਗੇ ਦੋ ਦਿਨ, ਕੋਈ ਨੀ ਹਫਤਾ ਰੱਖ ਲਾਂਗੇ। ਹੋਰ ਦੱਸ ਕੀ ਆਨੀ, ਜਿੰਨੇ ਦਿਨ ਮਰਜ਼ੀ ਰਵੇ ਮੇਰੇ ਧੀ ਦਾ ਘਰ ਵਾ ਕੇ, ਪਰ ਆ ਪੀ ਲਾ।
ਹਾਂ ਭਾਬੀ ਪੰਜ ਇਹ ਹੋਰ ਲੱਗ ਮਾਤਾ।
ਲਿਆਉਣੀ ਆ, ਪੀ ਲਾ ਫਿਰ ਹੋਰ ਲਿਆਉਣੀ।
ਹੈਂ
ਚਲ ਆ ਜਾ, ਉੱਥੇ ਬੈਠ ਕੇ ਲੰਮੇ ਪੈ ਜਾ, ਜਾ ਘੜੀ ਪੈਣਾ ਥੱਕੀ ਆ ਤੇ ਆ ਜਾ।
ਮੈਂ ਤੂਲੇ ਤੇ ਪੈਣਾ ਏਦਾਂ, ਤੂਲੇ ਤੇ ਨਵੇਂ ਪੈਣਾ।
ਹਾਏ ਹਾਏ ਨੀ ਕਮਲੀਏ ਧੀਏ,
ਹਾਏ ਪਾਪਾ ਵੀ ਹੋਤਾ ਨਹੀਂ, ਅਭੀ ਹੋਤਾ ਨਹੀਂ। ਹਾਂ ਲਾ ਮੈਂ ਇੱਥੇ ਧੋਇਆ ਕਰਨਾ।
ਹੋਰ ਸਭ ਠੀਕ ਠਾਕ ਆ ਨਾ ਉੱਥੇ?
ਤਾਂ ਲੈ ਤੀਤਾ ਤੂੰ ਤਾਂ ਤੂੰ ਮਾਤਾ ਹੱਥ ਧੁੱਤ ਲਿਆ ਤਾ ਤੇ ਤੂੰ ਲਾਉਂਦੀ ਨਹੀਂ ਆ ਤੋਈ ਨਹੀਂ।
ਮੈਂ ਵੀ ਠੀਕ ਆ। ਮੈਂ ਕਿੱਥੇ ਰੋਣਾ ਬਾਊ ਤੂੰ?
ਪੁੱਤ ਸੁੱਖੀ ਸਾਂਦੀ ਉਹ ਘਰ ਹੋਵੇ।
ਆ ਮੂੰਹ ਕਿੱਦਾਂ ਦਾ ਬਣ।
ਅਜੇ ਤੇ ਹੁਣ ਫੋਨ ਆਇਆ ਤੇਰੇ ਵੀਰ ਦਾ, ਕਿਤੇ ਇੰਨੀਆਂ ਸੋਹਣੀਆਂ ਗੱਲਾਂ ਬਾਤਾਂ ਕੀਤੀਆਂ, ਤੇਰੀ ਵੀ ਰਾਜੀ ਬਾਜੀ ਪੁੱਛਣ ਡਿਆ ਸੀਗਾ।
ਆਹਾਂ ਹਾਂ ਹੌਲੀ ਹੌਲੀ ਹੱਥ ਇੱਕ ਤੇ ਇੱਕ ਪਤਾ ਨੀ ਕੀ ਵੱਜਣ ਦੇ।
ਹੋਰ ਆਹੋ ਮੈਂ ਤਾਂ ਆਈ ਆ ਨੀ ਕਿ ਸੱਟ ਨਾ ਲਵਾ
ਹਾਂ
ਚਲ ਆ ਜਾ ਉੱਥੇ,
ਲਈ ਕਿਤੇ ਡਿੱਗ ਨਾ ਪਵੇ।
ਹਾਂ ਨਹੀਂ ਮੈਂ ਉਹ ਨਹੀਂ ਆ, ਉਹ ਨਹੀਂ ਆ, ਉਹ ਨਹੀਂ ਆ, ਮੈਨੂੰ ਇੱਥੇ ਬੜਾ ਮਜ਼ਾ ਆਉਂਦਾ ਈ ਇੱਥੇ।
ਉੱਥੇ ਆ ਮੇਰੇ ਬਾਊ ਬੈੱਡ ਤੇ ਆ।
ਚੱਲ ਚਾਹ ਤੁਸੀਂ ਬਣਾਓ ਤੁਸੀਂ ਕੋਈ।
ਆ ਤੂੰ ਬੋਤੇ ਲੈ ਆਈ ਦੋ।
ਚਲੋ ਠੀਕ ਆ। ਬਰਫੀ ਚਾਹੀਦੀ ਮਾਂ?
ਨਹੀਂ ਦੋ ਗੁਲਾਬ ਜਾਮਨੂ ਦੇ ਉਹ ਲੈ ਆਈ।
ਚੱਲ।
ਪੁੱਤ ਕਮਲ ਨੀ ਕਦਾਈਦਾ ਹੁੰਦਾ, ਸੋਹਣੇ ਨੀ ਲੱਗੀਦਾ।
ਹਾਂ ਹਾਂ ਬੀਬੀ। ਲੈ ਬੀਬੀ ਕਿਉਂ ਨੀ ਬੀਬੀ ਤੂੰ ਹੀ ਲੱਦਣ ਦੀ ਮੈਂ ਵੇਖ ਮੈਂ ਕਿੰਨਾ ਤੋਇਆ ਤੂੰ ਤੇ ਪਾ ਦੇ ਆਈ ਹੈ, ਤੂੰ ਹੀ ਕਿਉਂ ਲੱਦਣ ਦੀ ਆਵੇ। ਆ ਤੂਰੀਆਂ ਪਾਈ, ਤੂਰੀਆਂ ਤੇ ਤਾਂ ਭੁੱਲ ਜਾ ਪਾਉਣ ਦਾ, ਤੂਰੀਆਂ ਪਾਉਣ ਦਾ।
ਚੱਲ ਕੋਈ ਨੀ ਚੂੜੀਆਂ ਤੈਨੂੰ ਇੱਥੋਂ ਚੜਾ ਦਾਂਗੇ, ਪਰ ਜਿੰਨਾ ਤੂੰ ਬੋਲੀ ਜਾਂਦੀ ਆ ਨਾ ਆਣ ਕੇ, ਚੰਗੇ ਨੀ ਲੱਗੀਦਾ।
ਹਾਂ ਬੀਬੀ ਮੈਂ ਤੀ ਤੇ ਤਾਂ ਹੂੰ ਤੂੰ ਏਦਾਂ ਦਾਦੀ ਲੈਣੀ ਬਾਅਦ ਮੈਨੂੰ ਏਦਾਂ ਹੀ ਦਾਦੀ ਲੈਣੀ ਆ।
ਉਹ ਤੇ ਮੈਂ ਤੇਰਾ ਰਾਹ ਢੀਕਦੀ ਆ, ਤੈਨੂੰ ਮੈਂ ਕੁਛ ਨੀ ਆਂਦੀ, ਮੈਂ ਸਿਰਫ ਸਮਝਾਉਣੀ ਆ ਤੈਨੂੰ। ਮੇਰਾ ਤੇ ਅੱਜ ਜੀ ਨਹੀਂ ਲੱਗਣ ਡਿਆ ਸਵੇਰ ਦਾ, ਮੈਂ ਤੇ ਉੱਥੇ ਹੀ ਲੰਮੀ ਪੈ ਗਈ ਹਾਰ ਕੇ ਹੀ।
ਮੈਂ ਦੇ ਮੈਂ ਆਦੀ ਆ ਨਾ ਤੇ ਦੀ ਲੱਗਦੇ ਨਾ।
ਹੁਣ ਤੇ ਮੈਨੂੰ ਚਾਅ ਚੜ ਗਿਆ ਵੀ ਮੇਰੀ ਧੀ ਆਈ ਆ।
ਇਹ ਇਹ ਤਾਂ ਬਫਾ ਉਹ ਪਾਇਆ।
ਚੱਲ ਪਾ ਲਾ ਮੇਰੀ ਧੀ ਪਾਵੇ।
ਹਾਏ, ਠੰਡ ਪੈ ਗਈ ਹੈ ਨਾ, ਠੰਡ ਪੈ ਗਈ ਹੈ।
ਆਹੋ ਪਾ ਲਾ, ਬੜੀ ਬੀਬੀ ਧੀ ਆ ਮੇਰੇ ਪੁੱਤ, ਬੋਲੀ ਦਾ ਨਹੀਂ ਹੁੰਦਾ ਬਹੁਤਾ। ਹਾਂ ਚੱਲ ਆ ਜਾ, ਹੁਣ ਉੱਥੇ ਬੈਠਨੇ ਉੱਥੇ ਗੱਲਾਂ ਕਰਦੇ ਬਾਅਦ ਚ।
ਹਾਂ ਨਹੀਂ ਇੱਥੇ ਵੀ ਨਹੀਂ, ਇੱਕ ਮੋਤੀ ਲਿਆ ਦੇ ਦਮ ਦਮ ਮੈਂ ਗੁਲਾਬ ਜਾਮਨੂੰ।
ਉਹ ਤਾਂ ਤੂੰ ਕਿਹੜਾ ਦੱਸਿਆ ਸੀ ਵੀ ਸਮੋਸੇ ਲਿਆ ਕੇ ਰੱਖੇ, ਗਾੜੀ ਠੰਡੇ ਹੋਣ ਨੂੰ ਖਰਾਬ ਹੋ ਜਾਂਦੇ ਆ।
ਹੂੰ ਅੱਧਾ ਤੇ ਆਓ ਆਪਣਾ, ਅੱਧੇ ਤੇ ਝੱਟ ਜਾ ਤੇ ਮੋਤੇ ਛੱਤ ਤੇ ਲੈ ਆਈ ਦੇ।
ਵੀਰ ਤੇਰਾ ਖਵਾ ਲਿਆਊਗਾ ਉੱਥੇ ਗਰਮ ਗਰਮ।
ਮੈਂ ਨੀ ਉਹ ਦੁੱਧ ਵੀ ਦੋ ਪਵੀਂ ਆ ਜਾਣਾ। ਉਹ ਤਾਪਾ ਕਹਿੰਦਾ ਵੀ ਥਾਪਾ ਆਉਂਦੀ, ਥਾਪਾ ਆਉਂਦੀ ਆ।
ਨੰਨੂ
ਅੱਜ ਆਊਗੀ ਚੈਨ ਦੀ ਨੀਂਦ। ਮਾਤਾ ਲੱਗਦੀ ਸੌਂ ਗਈ ਆ। ਹੁਣ ਨੀ ਠਾਲਣਾ ਮਾਤਾ ਨੂੰ, ਮੈਂ ਇੱਥੇ ਹੀ ਪੈ ਜਾਣਾ ਵਾ। ਚੱਲ ਮਨਾ।
ਸੁੱਤੇ ਆ, ਸੁੱਤੇ ਆ। ਹੁਣ ਬੋਲਾ ਜਾ ਤੇ ਗੱਲ ਵੀ ਨਹੀਂ ਸੁਣਦਾ। ਮੈਂ ਤੀਜੀ ਥਾਈ ਆ, ਸੁੱਤੇ ਲਾ ਦੋ ਮੈਨੂੰ। ਹੂੰ ਹੂੰ ਕਿੰਨੀ ਦਾਰੂ ਪੀਤੀ ਇਹਨੇ, ਲੋਹ ਦੀ ਦਾਰੂ ਨਾਲ ਦੱਬ ਤੇ ਆ ਜਾਂਦਾ ਵਾ। ਦੱਸੂ ਬੀਬੀ ਨੂੰ। ਸੁੱਤੇ ਲਾ ਦੋ ਮੈਨੂੰ।
ਹਾਂ, ਕਿੰਨੇ ਚਪੇੜ ਮਾਰਤੀ ਆ? ਹਾਂ, ਇਹਨੂੰ ਤਾਂ ਮੈਂ ਬਲਾ ਨੂੰ ਛੱਡ ਕੇ ਆਇਆ ਸੀ ਪੇਕੇ ਦੇ। ਹੈਂ, ਹੁਣ ਤੇ ਰਾਤ ਪਈ ਆ, ਮੈਂ ਤੇ ਘਰ ਸੁੱਤਾ ਵਾਂ। ਆਹ, ਇਹ ਤਾਂ ਮੈਨੂੰ ਸੁਪਨਾ ਹੀ ਆਉਣ ਡਿਆ ਸੀ ਓਏ। ਓਹੋ, ਇਹ ਤਾਂ ਮੈਨੂੰ ਉੱਦਾਂ ਵੀ ਨਹੀਂ ਦਿੰਦੀ ਚੈਨ ਕਰਨ ਵਾਸਤੇ। ਜੇ ਹੁਣ ਮੈਂ ਆਖਿਆ ਸੀ ਮਜ਼ੇ ਨਾਲ ਪੀ ਕੇ ਸੌਂਦੇ ਆ, ਵਧੀਆ ਚੜੂਗਾ ਸਰੂਰ ਸ਼ਰਾਬ ਦਾ, ਤੇ ਸੁਪਨੇ 'ਚ ਆ ਕੇ ਵੀ ਮੇਰੀ ਲਾਹਤੀ ਇਹਨੇ। ਲੈ, ਸੁਪਨੇ 'ਚ ਵੀ ਨੀ ਮੇਰਾ ਖਹਿੜਾ ਛੱਡਦੀ। ਵਹੁਟੀ ਕਾਹਦੀ ਵਿਆਹ ਲਿਆਂਦੀ, ਮੈਂ ਤਾਂ ਐਵੇਂ ਨਿਆਣਾ ਹੀ ਗੋਦ ਲਿਆ ਇੱਕ ਹਿਸਾਬ ਦਾ। ਨਿਆਣਾ ਨਿਆਣਾ ਕਰਦੀ ਰਹਿੰਦੀ ਆ, ਜੇ ਹਰਕਤਾਂ ਇਹਦੀਆਂ ਨਿਆਣੇ ਵਾਲੀਆਂ ਵਾ। ਸੁਪਨੇ ਵਿੱਚ ਵੀ ਕੁਰਕੁਰੇ ਮੰਗਣ ਡਈ। ਹਾਂ, ਚੱਲ ਮਨਾ ਸੌਂ, ਸੁਪਨਾ ਹੀ।
ਨਾ ਸਾਰਾ ਸਮਾਨ ਚੈੱਕ ਕਰ ਲਵਾਂ, ਸਭ ਕੁਝ ਪਾ ਤੇ ਲਿਆ ਨਾ। ਇਹ ਨਾ ਹੋਵੇ ਛੇਤੀ ਛੇਤੀ ਵਿੱਚ ਕੋਈ ਸਮਾਨ ਦਾ ਚੇਤਾ ਹੀ ਭੁੱਲ ਜੇ, ਕਿਤੇ ਵਾਪਸ ਹੀ ਨਾ ਆਉਣਾ ਪਵੇ ਰਾਹ ਵਿੱਚ ਉਹਨਾਂ ਨੂੰ। ਚੱਲ ਮਨਾ, ਪਾ ਤੇ ਦਾ ਸਾਰਾ ਕੁਝ ਹੀ ਲਿਆ ਵਾ, ਬਸ ਆਹੋ ਰਹਿ ਗਿਆ ਇੱਕ ਅੱਧਾ ਸਮਾਨ ਪਾਉਣ ਵਾਲਾ ਵਿੱਚ, ਵੀ ਪਾ ਹੀ ਦਵਾਂ ਇਹਨਾਂ ਨੂੰ। ਦਿਲ ਤੇ ਨਹੀਂ ਕਰਨ ਡਿਆ ਹੁਣ ਭੇਜਣ ਨੂੰ, ਪਰ ਕੀ ਕਰਾਂ, ਮਜਬੂਰੀ ਆ ਬਸ ਹੁਣ। ਕਹਿੰਦੇ ਹੁੰਦੇ ਨਾ, ਢਿੱਡ ਦੀ ਖਾਤਰ ਬੜੀ ਦੂਰ ਜਾਣਾ ਪੈਂਦਾ ਬੰਦੇ ਨੂੰ, ਤੇ ਰੋਟੀ ਤੇ ਬੁਰਕੀ ਖਾਣੀ ਆ ਬੰਦੇ ਨੇ। ਚੱਲ ਮਨਾ, ਪਤਾ ਨਹੀਂ ਕਿੱਥੇ ਕੁ ਰਹਿ ਗਏ ਉਹ, ਆਏ ਨਹੀਂ ਅਜੇ, ਸਮਾਨ ਲੈ ਜਾਂਦੇ ਆਣ ਕੇ।
ਜੋਤੀ ਕਰਤਾ ਬੈਗ ਤਿਆਰੀ?
ਹਾਂਜੀ, ਸਾਰਾ ਕੁਝ ਪਾਤਾ ਜੇ ਮੈਂ।
ਗੱਡੀ ਵਾਲਾ ਢੀਕਣ ਡਿਆ ਵਾ।
ਗੱਡੀ ਵਾਲੇ ਨੇ ਬਾਹਰ ਜਾਣਾ ਕਿ ਤੁਸੀਂ ਜਾਣਾ? ਉਹਨੇ ਤਾਂ ਆਪਣਾ ਬਸ ਕਿਰਾਏ ਨਾਲ ਮਤਲਬ ਆ। ਮੇਰੀ ਗੱਲ ਸੁਣੋ,
ਕਿਰਾਏ ਦਾ ਮਤਲਬ ਬੈਗ ਮੈਂ ਰੱਖ ਆਇਆ ਤੇ ਕਾਹਲਾ ਪਿਆ, ਉਹ ਆਂਦਾ ਵੀ ਆ ਜਾ।
ਕੋਈ ਨਹੀਂ, ਬਸ ਚਲੀ ਜਾਣਾ ਤੁਸੀਂ, ਹੁਣ ਉੱਥੇ ਹੀ ਜਾਣਾ ਵਾ, ਕਾਹਲੀ ਵਾਲੀ ਕਿਹੜੀ ਗੱਲ ਆ।
ਹੂੰ।
ਮੇਰੀ ਗੱਲ ਸੁਣੋ, ਤੁਸੀਂ ਬਾਹਰ ਚੱਲੇ ਹੋ, ਤੁਹਾਨੂੰ ਹੋਰ ਤਰ੍ਹਾਂ ਨਹੀਂ ਹੋਣ ਡਿਆ? ਅਜੇ ਕਿਹੜਾ ਟਾਈਮ ਹੋਇਆ ਸਾਡੇ ਵਿਆਹ ਨੂੰ? ਮਸਾਂ ਤਿੰਨ ਚਾਰ ਮਹੀਨੇ ਹੋਏ ਨੇ। ਜੇ ਤੁਹਾਨੂੰ ਮੈਂ ਕਹਿੰਦੀ ਰਹੀ ਹਾਂ ਕਿ ਮੈਨੂੰ ਦਰਬਾਰ ਸਾਹਿਬ ਮੱਥਾ ਟਿਕਾ ਲਿਆਓ, ਕਿ ਰਿਸ਼ਤੇਦਾਰ ਤੇ ਲੈ ਜਾਓ, ਤੁਸੀਂ ਉੱਥੇ ਵੀ ਨਹੀਂ ਖੜਿਆ। ਮੈਨੂੰ ਤਾਂ ਲੱਗਦਾ ਤੁਸੀਂ ਖੁਸ਼ ਹੋ ਬਾਹਰ ਜਾਣ ਵਿੱਚ।
ਜੋਤੀ, ਮੇਰਾ ਕਿਹੜਾ ਜੀ ਕਰਦਾ ਜਾਣ ਨੂੰ, ਮਜਬੂਰੀਆਂ ਵਾ ਘਰਾਂ ਦੀਆਂ, ਢਿੱਡ ਬਦਲੇ ਜਾਣਾ ਹੀ ਪੈਂਦਾ। ਨਾਲੇ ਚਾਰ ਮਹੀਨੇ ਤੇ ਮੈਂ ਕਰ ਚੱਲਿਆ ਵਾਂ, ਤੇ ਜੇ ਮੈਂ ਨਾ ਗਿਆ ਤੇ ਉਹਨਾਂ ਨੇ ਪਾਸਪੋਰਟ ਜਿਹੜਾ ਵਾ ਮੁੜ ਕੇ ਵੀਜ਼ਾ ਨਹੀਂ ਲਗ- ਲਾਉਣਾ। ਦਿਲ ਨਾਲ ਤੂੰ ਸੋਟਾ ਕਰ, ਚਾਰ ਮਹੀਨੇ ਮੈਂ ਲਾ ਕੇ ਪੰਜ ਤੇ ਆ ਜਾਣਾ ਵਾ। ਕੋਈ ਗੱਲ ਨਹੀਂ, ਵੀਜ਼ੇ ਕਿਹੜੇ ਲੱਗਦੇ ਆ ਐਡੀ ਛੇਤੀ? ਘਰਾਂ ਦੀਆਂ ਮਜਬੂਰੀਆਂ ਕਰਕੇ ਤੇ ਜਾਣਾ ਪੈਂਦਾ ਵਾ, ਕਿਹਦਾ ਜੀ ਕਰਦਾ ਜਾਣ ਨੂੰ?
ਨਹੀਂ, ਤੁਸੀਂ ਤਾਂ ਬੜੇ ਢਿੱਲੇ ਜਿਹੇ ਮੂੰਹ ਨਾਲ ਕਹਿ ਦਿੱਤਾ ਕਿ ਬਾਹਰ ਜਾਣਾ ਮਜਬੂਰੀ ਹੈ। ਕੀ ਗੱਲ, ਇੱਥੇ ਕੰਮ ਹੈ ਨਹੀਂ ਹੈ? ਛੱਤੀ ਕੰਮ ਨੇ ਇੱਥੇ, ਜੇ ਬੰਦੇ ਨੇ ਇੱਥੇ ਕਰਨੇ ਹੋਣ ਤੇ। ਆਪਣੀ ਜ਼ਮੀਨ ਹੈ ਤੁਹਾਡੇ ਕੋਲ, ਤੁਸੀਂ ਉਹ ਨਹੀਂ ਖੇਤੀਬਾੜੀ ਨਹੀਂ ਕਰ ਸਕਦੇ? ਤੁਸੀਂ ਚੁੱਕ ਕੇ ਠੇਕੇ ਦੇ ਦਿੰਦੇ ਬਸ, ਤੇ ਠੇਕੇ ਤੋਂ ਕਿੰਨੇ ਕੁ ਪੈਸੇ ਆਉਂਦੇ ਨੇ ਕਿਤੇ? ਮੇਰੀ ਗੱਲ ਸੁਣੋ, ਬਸ ਆਹੋ ਛੇ ਮਹੀਨੇ ਲਾ ਕੇ ਨਾ ਬਾਅਦ ਵਿੱਚ ਨਾ ਜਾਇਓ ਬਾਹਰ।
ਜੋਤੀ, ਕਿੱਲੇ ਖੜ ਚੋਂ ਕੀ ਨਿਕਲਦਾ ਵਾ ਬਾਹਰ? ਹੁਣ ਮੇਰਾ ਕੰਮ ਸੈੱਟ ਵਾ ਤੇ ਮੈਨੂੰ ਜਾਣ ਦੇ, ਤੇ ਤੂੰ ਦਿਲ ਨਾਲ ਸੋਟਾ ਕਰ। ਛੇ ਮਹੀਨਿਆਂ ਬਾਅਦ ਮੈਂ ਆ ਜਾਣਾ ਵਾ, ਤੇ ਦਿਲ ਤੇ ਪੱਥਰ ਰੱਖ ਕੇ ਚੱਲਿਆ ਮੈਂ। ਘਰਾਂ ਦੀਆਂ ਮਜਬੂਰੀਆਂ, ਕੀ ਕਰਨਾ ਇੱਥੇ।
ਚਲੋ ਕੀ ਕਰਨਾ ਫਿਰ ਹੁਣ, ਜੇ ਤੁਹਾਡਾ ਇੱਥੇ ਵਿਆਹ ਨਹੀਂ ਸਰਦਾ ਤੇ। ਕਿੱਥੋਂ ਆਇਆ ਮੇਰਾ ਪੁੱਤ?
ਅੰਦਰੋਂ।
ਕੀ ਕਰਨ ਡਈ ਪਈ ਹੁਣੀ?
ਲੜਨ ਹੀ ਡੇ ਆ, ਹੋਰ ਕੀ ਕਰਨਾ ਉਹਨਾਂ ਨੇ।
ਲੈ, ਲੜੀ ਜਾਣ ਡੇ ਬਸ ਉਹਨਾਂ ਦੇ।
ਹੂੰ।
ਤਾਂ ਕਰਕੇ ਤੇ ਮੈਂ ਇੱਕ ਸਾਈਡ ਤੇ ਆਣ ਕੇ ਬਹਿ ਗਈ ਸੀ, ਤੇ ਮੇਰੇ ਕੋਲ ਨਾ ਰੌਲਾ ਰੂਲਾ ਨਹੀਂ ਵੇਖਿਆ ਜਾਂਦਾ ਪੁੱਤ।
ਅੱਛਾ।
ਹਾਂ।
ਨਾਲੇ ਮੈਂ ਗੱਲ ਦੱਸਾਂ?
ਹਾਂ, ਦੱਸ ਪੁੱਤ।
ਸਾਡੇ ਸਕੂਲੋਂ ਨਾ ਟ੍ਰਿਪ ਜਾਣੀ।
ਟ੍ਰਿਪ ਜਾਣੀ ਆ?
ਹਮ, ਤੇ ਆ ਮੈਨੂੰ ਪੈਸੇ ਦੇ ਦੇ।
ਕਿੰਨੇ ਦਿੱਤੇ ਪੁੱਤ ਪੈਸੇ ਤੈਨੂੰ?
ਚਾਚੂ ਨੇ।
ਕਿੰਨੇ ਪੈਸੇ ਆ?
ਪੰਦਰਾਂ ਸੌ।
ਨਾ ਪੁੱਤ, ਤੂੰ ਨਹੀਂ ਜਾਣਾ ਉੱਥੇ, ਚੰਗਾ?
ਕਿਉਂ?
ਪੁੱਤ ਨਹੀਂ ਜਾਣਾ, ਜਦੋਂ ਮਾਂ ਨੇ ਕਹਿਤਾ ਨਾ ਤੇ ਮਾਂ ਦਾ ਕਹਿਣਾ ਨਹੀਂ ਮੋੜੀਦਾ। ਨਹੀਂ ਜਾਣਾ ਮੇਰੀ ਧੀ ਨੇ।
ਮੈਂ ਨੀ ਆ ਮੈਂ ਨੀ ਆਵੀਂ। ਹਰ ਕੋਈ ਜਾਣ ਡਿਆ, ਸਾਡੀ ਸਾਡੀ ਕਲਾਸ ਤੋਂ ਸਾਰੇ ਜਾਣੇ ਜਾਣ ਡੇ ਨਾ। ਤੇ ਪਿਛਲੀ ਵਾਰੀ ਘੱਲਿਆ ਹੈਗਾ।
ਪੁੱਤ ਮੇਰੀ ਤੂੰ ਗੱਲ ਸੁਣ ਹਾਂ, ਮੈਂ ਤੈਨੂੰ ਕਿੰਨਾ ਪਿਆਰ ਨਾਲ ਸਮਝਾਉਂਦੀ ਆ ਅੰਦਰ ਵਾੜ ਵਾੜ ਕੇ, ਤੇ ਜਿਹੜੇ ਸਾਰੇ ਲੋਕੀ ਜਾਂਦੇ ਨਾ, ਉਹਦੀ ਰੀਸ ਥੋੜੀ ਕਰੀਦੀ ਆ। ਹੁਣ ਕਿਸੇ ਦੀ ਰੀਸ ਥੋੜੀ ਕਰਨੀ ਆ ਪੁੱਤ।
ਪਿਛਲੀ ਵਾਰ ਪਿਛਲੀ ਵਾਰ ਤੇ ਵੰਡਰਲੈਂਡ ਲੈ ਕੇ ਗਏ ਸੀਗੇ ਕਿ ਤੁਸੀਂ ਕਹਿਣੀ ਕਿ ਉੱਥੇ ਡੁੱਬਣਾ ਜਾਈ ਤਾਂ ਕਰਕੇ। ਹੁਣ ਟਰ-
ਹਾਏ, ਇੰਨੀ ਗੱਲ ਨਾ ਮੇਰੀ ਧੀ ਬੋਲਿਆ ਕਰ ਆਪਣੇ ਮੂੰਹੋਂ, ਚੰਗਾ?
ਤੇ ਹੁਣ ਤੇ ਟਰੈਂਪੋਲਿਨ ਪਾਰਕ ਲੈ ਕੇ ਜਾਣ ਡੇ ਆ, ਉੱਥੇ ਕੀ ਹੋਣਾ?
ਨਹੀਂ ਜਾਣਾ ਮੇਰੀ ਧੀ ਨੇ।
ਨਹੀਂ।
ਤੂੰ ਕਿਉਂ ਨਹੀਂ ਸਮਝਦੀ ਸਮਰੀਤ? ਤੈਨੂੰ ਮੈਂ ਕਿੰਨੀ ਵਾਰੀ ਸਮਝਾਉਣੀ ਆ ਪੁੱਤ, ਨਹੀਂ ਜਾਈਦਾ।
ਕਿਉਂ ਨਹੀਂ ਜਾਈਦਾ?
ਇੱਕ ਵੇਖ ਨਾ, ਤੇਰੇ ਕਰਕੇ ਤੇ ਮੈਂ ਜੀਣ ਡਈ ਆ, ਤੇ ਤੂੰ ਹੀ ਮੇਰੇ ਤੋਂ ਦੂਰ ਜਾਏਂਗੀ ਤੇ ਮੇਰਾ ਦਿਲ ਲੱਗਣ ਡਿਆ ਮਗਰੋਂ?
ਤੇ ਭੇਜੋ ਨਾ ਮੈਨੂੰ, ਕੀ ਹੋ ਗਿਆ?
ਜੇ ਤੂੰ ਸਕੂਲ ਜਾਂਦੀ ਆ ਨਾ, ਮੈਨੂੰ ਪੁੱਛ ਮੈਂ ਕਿੰਨਾ ਕੁ ਇੱਥੇ ਇਕੱਲੀ ਬਹਿ ਬਹਿ ਰੋਂਦੀ ਆ। ਇੱਕ ਮਿੰਟ ਵੀ ਮੈਂ ਰਹਿ ਨਹੀਂ ਸਕਦੀ ਤੇਰੇ ਤੋਂ ਬਿਨਾਂ, ਤੇ ਤੂੰ ਕਹਿੰਦੀ ਆ ਕਿ ਮੈਂ ਉੱਥੇ ਜਾਣਾ ਵਾ। ਪਤਾ ਨਹੀਂ ਉੱਥੇ ਕਿੰਨੇ ਦਿਨ ਲੱਗਣੇ ਆ, ਦੋ ਲੱਗਣੇ ਕਿ ਤਿੰਨ ਦਿਨ ਲੱਗਣੇ ਆ।
ਜਿੱਦਾਂ ਅੱਜ ਸਵੇਰੇ ਗਈ ਨਾ, ਹਨਾ, ਸ਼ਾਮਾਂ ਦੇ ਪੰਜ ਵਜੇ ਆਏ ਨਾ।
ਜੇ ਤੂੰ ਨਾ ਨਾ ਮੇਰੇ ਕੋਲ ਹੁੰਦੀ ਤੇ ਕੀ ਪਤਾ ਹੁਣ ਮੈਂ ਕਹਿੰਦੀ ਮਰ ਮੁਰ ਨਹੀਂ ਜਾਣਾ।
ਏਦਾਂ ਨਾ ਹਾਂ ਬੋਲਣ, ਨਾਲੇ ਪਾਪਾ ਨੇ ਕਦੋਂ ਆਉਣਾ ਵਾ?
ਪਾਪਾ ਨੇ ਵੀ ਆ ਜਾਣਾ ਪੁੱਤ, ਆਪੇ ਆ ਜਾਣਗੇ।
ਪਾਪਾ ਨੂੰ
ਜਦੋਂ ਉਹਦਾ ਮਨ ਹੋਇਆ ਨਾ, ਜਦੋਂ ਉਹਦਾ ਦਿਲ ਕੀਤਾ ਆਪਣੀ ਧੀ ਨੂੰ ਵੇਖਣ ਨੂੰ, ਤਾਂ ਉਹਨਾਂ ਨੇ ਆਪੇ ਆ ਜਾਣਾ ਵਾ। ਤੇਰੇ ਕੋਲ ਤੇਰੀ ਮਾਂ ਹੈਗੀ ਨਾ।
ਜੇ ਮੈਂ ਆਪਣੇ ਪਾਪਾ ਨੂੰ ਵੇਖਿਆ ਹੀ ਨਹੀਂ ਕਦੀ। ਜਦੋਂ ਸਾਰੇ ਜਾਂਦੇ ਨੇ ਪੇਰੈਂਟਸ ਟੀਚਰ ਮੀਟਿੰਗ ਤੇ, ਉਹਨਾਂ ਦੇ ਮੰਮਾ ਪਾਪਾ ਹੁੰਦੇ ਆ ਸਾਰਿਆਂ ਦੇ ਨਾਲ, ਤੇ ਮੈਂ ਤੁਸੀਂ ਇਕੱਲੇ ਜਾਂਦੇ ਮੇਰੇ ਨਾਲ ਤੇ।
ਚੱਲ ਕੋਈ ਨੀ ਪੁੱਤ, ਮੈਂ ਤੇਰਾ ਮਾਂ ਵੀ ਮੈਂ ਵਾਂ ਤੇ ਪਿਓ ਵੀ ਤੇਰਾ ਮੈਂ ਵਾਂ। ਤੂੰ ਕਾਹਤੋਂ ਟੈਨਸ਼ਨ ਲੈਨੀ ਆ? ਉਹ ਵੀ ਤੇਰੇ ਚਾਚੂ ਆ, ਚਾਚੀ ਆ, ਤੇਰੀ ਦਾਦੀ ਆ, ਦਾਦਾ ਵਾ, ਸਾਰੇ ਤੇਰੇ ਕੋਲ ਹੈਗੇ ਆ। ਤੇਰੇ ਪਾਪਾ ਦੀ ਕਾਹਤੋਂ ਤੈਨੂੰ ਅੱਜ ਟੈਨਸ਼ਨ ਲੱਗੀ ਤੇ ਕਿਉਂ ਤੇਰੇ ਨਾਲ ਯਾਦ ਜੀ ਆਉਣ ਡਈ ਆ, ਹੈਂ?
ਕਿਉਂਕਿ ਜੇ ਪਾਪਾ ਹੁੰਦੇ ਫਿਰ ਪਾਪਾ ਨੇ ਮੈਨੂੰ ਜਾਣ ਦੇਣਾ ਸੀਗਾ। ਤੁਸੀਂ ਜਾਣ ਨੀ ਦਿੰਦੇ ਮੈਨੂੰ ਕਿਤੇ ਵੀ।
ਮੈਂ ਤੇਰੇ ਨਾਲ ਇੰਨਾ ਕਰਦੀ ਆ, ਹੈਂ, ਇੰਨਾ ਤੇਰੇ ਨਾਲ ਕਰਦੀ, ਸਾਹ ਨਾਲ ਸਾਹ ਲੈਂਦੀ ਆ, ਤੇਰੇ ਤੋਂ ਬਿਨਾਂ ਇੱਕ ਮਿੰਟ ਨਹੀਂ ਰਹਿ ਸਕਦੀ, ਫਿਰ ਵੀ ਤੈਨੂੰ ਪਾਪਾ ਦੀ ਯਾਦ ਆਉਂਦੀ ਆ। ਜਿਹੜਾ ਮੇਰਾ ਇੰਨਾ ਪਿਆਰ ਆ, ਉਹ ਕਿ ਗਿਣਤੀ ਵਿੱਚ ਹੀ ਨਹੀਂ ਫਿਰ।
ਹੈਗਾ ਤੇ ਸਹੀ, ਪਰ ਤੁਸੀਂ ਮੈਨੂੰ ਨਾ ਜਦੋਂ ਦੀ ਮੈਂ ਸਕੂਲੇ ਪਈ ਆ ਨਾ, ਉਦੋਂ ਹਰ ਸਾਲ ਇੱਕ ਟ੍ਰਿਪ ਜਾਂਦੀ, ਨਾ ਤੁਸੀਂ ਕਿਤੇ ਲੈ ਕੇ ਜਾਂਦੇ ਮੈਨੂੰ, ਘਰੇ ਬੈਠੇ ਰਹਿੰਦੇ, ਨਾ ਤੁਸੀਂ ਮੈਨੂੰ ਜਾਣ ਦਿੰਦੇ ਆ।
ਕਿਤੇ ਨਹੀਂ ਜਾਂਦੀਆਂ, ਜੇ ਧੀਆਂ ਜਵਾਨ ਹੋਣ ਲੱਗ ਪੈਣ ਨਾ, ਫਿਰ ਕਿਤੇ ਨਹੀਂ ਜਾਂਦੀਆਂ। ਚੰਗਾ, ਤੇ ਤੂੰ ਕਿਤੇ ਨਹੀਂ ਜਾਣਾ ਜੂਣਾ, ਤੇ ਮੈਂ ਦੱਸ ਦਿੱਤਾ ਸੀ ਸਿੱਧੀ ਗੱਲ ਜਿਹੜੀ। ਤੇ ਚਾਚੂ ਦੇ ਪੈਸੇ ਵਾਪਸ ਕਰ। ਚਾਚ ਕਿਉਂ?
ਮੈਂ ਨਹੀਂ ਐਵੇਂ, ਸਾਡੀ ਕਲਾਸ ਦੀ ਦੂਜੀ ਕੁੜੀਆਂ ਵੀ ਤੇ ਉਹੀ ਆ, ਉਹ ਵੀ ਜਵਾਨ ਹੋਣ ਡਿਆ, ਉਹਦੇ ਮੰਮੀ ਪਾਪਾ ਫਿਰ ਕਿੱਦਾਂ ਮੰਨੀ ਜਾਂਦੇ ਆ ਐਵੇਂ।
ਤੂੰ ਉਹਨਾਂ ਦੀ ਰੀਸ ਕਰਨੀ ਆ।
ਹਾਂ, ਹੁਣ ਮੈਂ ਕਰਨੀ। ਤੁਸੀਂ ਮੈਨੂੰ ਕਿਤੇ ਜਾਣ ਹੀ ਨਹੀਂ ਦਿੰਦੇ, ਨਾ ਤੁਸੀਂ ਲੈ ਕੇ ਜਾਂਦੇ ਆ ਕਿਤੇ, ਘਰੇ ਬੈਠੇ ਰਹਿੰਦੇ ਆ।
ਮੈਂ ਆਪਣੀ ਧੀ ਨੂੰ ਲੈ ਜਾਵਾਂਗੀ ਉਸ ਦਿਨ ਘੁੰਮਣ ਘਾਮਣ ਕਿਤੇ, ਪਰ ਤੂੰ ਨਾਲ ਜਾਣਾ ਨਹੀਂ ਕਿਤੇ ਵੀ, ਚੰਗਾ? ਤੇ ਨਾ ਮੇਰੀ ਧੀ ਜਿੱਦ ਕਰਿਆ ਕਰ, ਐਵੇਂ ਨਾ ਸੌਂਦੀ ਰਿਹਾ ਕਰ। ਕਦੀ ਚਾਚੀ ਕੋਲ ਪੈਸੇ ਮੰਗਦੀ ਆ, ਕਦੀ ਚਾਚੂ ਕੋਲ ਪੈਸੇ ਮੰਗਦੀ ਆ।
ਮੈਂ ਤਾਂ ਦੱਸਿਆ ਹੈਗਾ ਬਸ, ਨਾਲੇ ਚਾਚੀ ਕਹਿੰਦੇ ਕਿ ਤੈਨੂੰ ਨਵਾਂ ਸੂਟ ਵੀ ਲੈ ਕੇ ਦੇਵਾਂਗੇ। ਨਾ,
ਚਾਚੀ ਤੇ ਐਵੇਂ ਸ਼ੈਤਾਨ ਆ, ਦਾਦੀ ਤੇਰੇ ਨਾਲ ਲੜ ਲੜ ਕੇ ਤੇਰੇ ਵਾਸਤੇ ਤੇ ਲੜਦੀ ਰਹਿੰਦੀ ਆ, ਕਦੀ ਪੈਸੇ ਮੰਗਦੀ, ਕਦੀ ਕੁਛ ਕਰਦੀ ਆ। ਐਵੇਂ ਨਾ ਤੰਗ ਕਰਿਆ ਕਰ ਕਦੀ ਕਿਸੇ ਨੂੰ ਤੇ ਕਦੀ ਕਿਸੇ ਨੂੰ, ਚੰਗਾ? ਜਿੱਦਾਂ ਦੀ ਤੇਰੀ ਮਾਂ ਵਾ ਨਾ, ਤੂੰ ਓਦਾਂ ਦੀ ਹੋ ਕੇ ਦੱਸ ਹਾਂ, ਤੂੰ ਕਾਹਤੋਂ ਐਵੇਂ ਕਰਦੀ ਰਹਿੰਦੀ ਆ?
ਮੈਂ ਨਹੀਂ, ਮੈਂ ਜਾਣਾ ਵਾ,
ਨਹੀਂ ਜਾਣਾ ਪੁੱਤ, ਕਿਉਂ ਨਹੀਂ ਸਮਝਦੀ ਤੂੰ ਸਿੰਮੋ?
ਮੈਂ ਜਾਣਾ ਵਾ।
ਹਾਏ ਤਿੰਨੇ ਥੋਏ ਬੈਠੇ ਬਾਅਦ ਵਿੱਚ ਪਾਪਾ ਵੀ ਤੀ ਤੰਨੀ।
ਕੁਛ ਨੀ ਕਰਨਾ ਕੀ, ਕੋਈ ਨੀ ਬਣਾ ਦਿੰਨੇ ਆ।
ਆ ਤੋਲੇ ਪੂਰੀਆਂ ਬਾਂਧ ਦੇ। ਹਾਂ,
ਕੀ ਕਰਦੀ ਆਈ ਆ?
ਮੈਂ ਤੋਤ ਨੀ ਓਦਾਂ ਬੈਠਾ ਹੀ। ਹਾਏ ਆ
ਕੀ?
ਕੁਛ ਨੀ ਆ ਸੋਹਣੀਆ,
ਤੀ ਦਾਈ ਦਾਈ ਮੈਨੂੰ। ਹਾਏ ਦਾਈ, ਹਾਏ ਤਿੰਨੇ ਪਏ ਇੰਨੇ ਪਏ ਤੇ ਮੈਂ ਤੱਤ ਧੋਂਦੀ ਜੇ ਦੁੱਧ ਪਾ ਦੇ ਆਉਂਦੀ ਤੇ ਤਿੰਨੇ ਪਏ।
ਕੁਛ ਨੀ ਆ, ਉਹ ਨਿਆਣੀ ਆ, ਕੀ ਕਰਦੀ ਹੁੰਦੀ ਆ? ਚੱਲ ਫੜਾ ਦੇ, ਪਾੜ ਜਾਣਗੇ ਉਹ। ਉਹ ਦੇ ਦੇ ਨਿਆਣੀ ਕੁੜੀ ਨੂੰ।
ਹਾਏ ਮੈਂ ਮੈਂ ਲੈ ਲੈਣੀ, ਮੈਂ ਤੂਤ ਲੈ ਕੇ ਆਊਂ ਨਵਾਂ ਤੂਤ।
ਮੈਂ ਲੈ ਦੂੰ ਨਾ ਆਪਣੀ ਨਨਾਣ ਨੂੰ ਸੂਟ ਸੋਹਣਾ ਜਿਹਾ, ਦੇ ਦੇ ਪੁੱਤ,
ਮੈਨੂੰ ਮੇਰੇ ਪੈਸੇ, ਮੇਰੇ ਪੈਸੇ ਆ,
ਮੈਂ ਮੈਂ ਨਹੀਂ ਨਹੀਂ ਮੈਂ ਹੋ ਗਈ, ਮੈਂ ਖੋਲੇ ਤੇ ਮੈਂ ਹੋ ਗਈ,
ਦੇ ਦੇ ਕੁੜੀ ਦੀ ਨਿਆਣੀ ਵਿਚਾਰੀ।
ਨਹੀਂ ਮੇਰੇ, ਮੇਰੇ ਆ।
ਮੈਂ ਹੋ ਗਈ, ਮੈਂ ਹੋ ਗਈ।
ਨਾ ਫੜਾ ਦੇ ਇਹਨੂੰ, ਐਵੇਂ ਨੀ।
ਹਾਏ ਹਾਏ ਭਾਬੀ, ਪੇਤੀ ਉਹਦੇ ਪੈਸੇ ਆ।
ਨਹੀਂ।
ਸਮਰੀਤ ਪੁੱਤ, ਤੂੰ ਨਾ ਖੋ, ਪਾੜ ਜਾਣਗੇ। ਕੀ ਕਰਦੇ ਤੁਸੀਂ?
ਹਾਏ ਹਾਏ ਹਾਏ, ਦੀ ਜੋ ਦੀ ਤੱਤਾ ਮਾਰਿਆ ਮੈਨੂੰ।
ਕੀ ਕਰਦੀ ਆ? ਵੱਡੇ ਹੋ।
ਹਾਏ, ਤੱਤਾ ਮਾਰਦੀ ਆ ਤੂੰ ਤਿੱਦੀ ਦੋ ਦੀ।
ਵੇਖ ਲਾ।
ਮੈਨੂੰ ਪੈਸੇ ਤਾਂ ਮੈਂ ਰੋਣ ਲੱਗੀ ਆ।
ਨਾ ਪਤਾ ਮਿਲ ਜਾਂਦੀ ਆ।
ਮੈਨੂੰ ਨੀ ਪਤਾ ਪੁੱਤ, ਤਿੱਦੀ ਦੋ ਦੀ ਤੱਤਾ ਮਾਰਿਆ ਮੈਨੂੰ।
ਮੈਂ ਲੈ ਦਿੰਨੀ ਆ, ਲੈ ਦਿੰਨੀ ਆ। ਦੇ ਦੇ ਸੋਹਣੀ ਪੈਸੇ ਦੇ ਦੇ ਪਤਾ, ਬੱਚੀ ਆ, ਨਿਆਣੀ ਆ।
ਦੇ ਦੋ।
ਮੈਨੂੰ ਨੀ ਪਤਾ ਪੁੱਤ, ਮੈਂ ਕਦੀ ਪੈਸੇ ਨੇ ਦਿੱਤੇ ਨੀ। ਹਾਏ ਮੰਮੀ, ਹਾਏ ਮੰਮੀ, ਹਾਏ, ਲੱਤਾਂ ਮਾਰਦੀ ਆ ਕਿੱਦੀ ਦੋ ਦੋ ਦੀ ਮੁੱਤੀਆਂ ਮਾਰਦੀ ਆ।
ਸਮਰੀਤ, ਮੈਂ ਲੈ ਦਿੰਨੀ ਪੁੱਤ, ਕੀ ਕਰਦੀ ਆ ਤੂੰ? ਲੈ।
ਮੈਂ ਨੀ, ਮੈਨੂੰ ਪੈਸੇ ਚਾਹੀਦੇ ਆ ਵੀ।
ਦੇ ਦਿੰਨੀ ਮੈਂ ਆਪਣੀ ਧੀ ਨੂੰ ਲੈ ਕੇ।
ਜਿੱਦਾਂ ਦੀ ਭਾਬੀ ਤੇ ਤੂੰ ਹੀ ਆ, ਮੈਂ ਦੋ ਮੁੱਤੀਆਂ ਮਾਰੀਆਂ ਤਿੱਦੀ ਦੋ ਦੀ।
ਦੇ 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 ਪੁੱਤ ਪੈਸੇ ਦੇ। ਚੱਲ ਦੇ ਪੈਸੇ, ਦੇ ਦੇ ਪੈਸੇ ਨੂੰ, ਕੁੜੀ ਨਿਆਣੀ ਵਿਚਾਰੀ, ਮੇਰੇ ਕੋਲ ਨੀ ਵੇਖੀ ਜਾਂਦੀ। ਜਾ ਲੱਲਾ, ਜਾ, ਚੱਲ ਜਾ।
ਮੈਂ ਦਾਏ ਮੈਂ ਤੋਏ ਮੈਂ
ਨੀ ਭੈਣਾ, ਚੁੱਪ ਕਰ ਜਾ। ਨੀ ਕੀ ਕਰਦੀ ਆ?
ਨੀ ਕੀ ਕੀ ਕਰਤਾ ਈ ਉਹਨੂੰ?
ਤਾਏ ਮੈਂ ਮੈਂ
ਨੀ ਕੀ ਕੀਤਾ ਈ ਉਹਨੇ ਮੇਰੀ ਕੁੜੀ ਨੂੰ?
ਮੰਮੀ, ਮੈਂ ਤਾਏ ਮੈਂ ਤੋਏ ਮੈਂ ਤੋਏ
ਕੀ ਆ? ਉੱਥੇ
ਨਹੀਂ ਨਹੀਂ, ਕੁਛ
ਮੈਂ
ਆ ਮੰਜੀ ਤੇ ਆ।
ਨਹੀਂ ਕੀਤਾ, ਚੁੱਪ ਕਰ।
ਮੰਜੇ ਬਹਿ ਗਈਆਂ ਰੋਣ ਬਾਕੀ ਬਲਛਣੀਆਂ ਆ ਤੇ ਅੱਗੇ ਬਲਛਣੀ ਆ। ਚੱਲ ਉੱਥੇ ਬਹੁਤ ਤੂੰ ਕੀ ਹੋਇਆ ਵਾ?
ਮੈਂ ਤਾਏ ਮੈਂ ਤਾਂ ਦੁੱਧ ਲਾ ਦੀ ਤੂੰ ਇਹਨੇ ਮੈਨੂੰ ਮਾਰਿਆ ਤੇ ਤੂੰ ਇਹਨੇ ਮੇਰੇ ਮੁੱਦੀਆਂ ਮਾਰੀਆਂ ਮੈਂ।
ਨਹੀਂ, ਚੁੱਪ ਕਰ ਭੈਣਾ।
ਕਿਹੜੇ ਪੈਸੇ, ਕਿਹੜੇ ਪੈਸਿਆਂ ਦੀਆਂ ਗੱਲਾਂ ਕਰਦੀ ਆ ਤੂੰ?
ਇੰਨੇ ਪੈਸੇ ਇਹਦੇ ਤੂੰ ਹੀ ਤੋਂ ਮੈਂ ਦੋਇਆ ਨੇ ਮੁੱਦੀਆਂ ਮਾਰੀਆਂ ਮੈਂ ਇੱਥੇ ਮੁੱਦੀਆਂ ਮਾਰੀਆਂ।
ਕਿੱਥੇ ਆ ਨੀ ਪੈਸੇ? ਤੂੰ ਕਿੱਥੋਂ ਪੈਸੇ ਲਿਆਈ ਆ? ਤੈਨੂੰ ਕੌਣ ਦੇ ਗਿਆ ਪੈਸੇ?
ਮੰਮੀ, ਮੇਰੇ ਕੋਲ ਪੈਸੇ ਕਿੱਥੋਂ ਹੋਣੇ ਆ? ਸਮਰੀਤ ਕੋਲ ਪੈਸੇ ਸੀਗਾ ਥੋੜੇ ਜਿਹੇ।
ਨੀ ਤੂੰ ਝੂਠ ਬੋਲਦੀ ਆ।
ਐ ਬਹੁਤ ਭਾਬੀ ਨੂੰ ਮੁੱਦੀਆਂ ਮਾਰੀਆਂ ਮੈਂ ਇੱਥੇ ਮੁੱਦੀਆਂ ਮਾਰੀਆਂ, ਇੱਥੇ ਮਾਰੀਆਂ।
ਸੋਹਣੀ ਐਵੇਂ ਡਈ ਆ ਲੜ ਲੜਾਈ ਕਰਾਉਣ ਡਈ ਆ।
ਮੇਰੀ ਗੱਲ ਸੁਣ, ਤੂੰ ਉਹਦੇ ਕੋਲ ਪੈਸੇ ਖੋਏ ਕਿਉਂ ਆ?
ਪੈਸੇ ਮੇਰੇ ਕੋਲ ਕਿੱਥੋਂ ਆਉਣੇ ਅੜੀਏ?
ਖੋਏ ਕਿਉਂ ਪੈਸੇ ਤੂੰ ਉਹਦੇ ਕੋਲ? ਕਿੱਥੇ ਪੈਸੇ ਲਿਆ ਫੜਾ।
ਮੈਂ ਮੀਤ ਲੈ ਦੀ।
ਨੀ ਧੀਏ, ਸਮਰੀਤ ਕੋ ਕਿੱਥੋਂ ਆਉਣੇ ਪੈਸੇ? ਕਿਹੜੇ ਪੈਸੇ ਆ? ਕਿਤੇ ਹੋਣੇ ਦਸ ਵੀਹ ਰੁਪਈਏ ਉਹਦੇ ਕੋ ਨਿਆਣੀ ਕੋ।
ਨਹੀਂ ਬੀਬੀ, ਜੇ ਮੈਂ ਤਾਂ ਦੁੱਧ ਪਾ ਤੇ ਵੱਡੇ ਵੱਡੇ ਪਹਿਲਾਂ ਤੋਂ ਹੁੰਦੀ ਨਾ ਪੰਜ ਪੰਜ ਤੋਂ ਉਹ ਹੀ ਉਹ ਹੀ ਪੈ ਨੇ ਮੈਂ ਤੋਲੇ ਤੇ ਮੈਂ ਮੋਤੀਆਂ ਮਾਰਦੀ।
ਨੀ ਤੈਨੂੰ ਭੁਲੇਖਾ ਲੱਗਾ ਵਾ, ਕਿੱਥੋਂ ਉਹਦੇ ਕੋ ਪੈਸੇ ਆਏ ਆ?
ਮੰਮੀ, ਸਮਰੀਤ ਕੋਲ ਪੈਸੇ ਹੈਗੇ ਸੀਗਾ, ਪੰਦਰਾਂ ਸੌ ਰੁਪਈਆ ਸੀ।
ਕਿੱਥੋਂ ਲਿਆ?
ਮਨਜੋਤ ਨੇ ਦਿੱਤੇ ਸੀਗਾ, ਉਹਨੇ ਟੂਰ ਤੇ ਜਾਣਾ ਸੀ ਸਮਰੀਤ ਨੇ, ਸਾਰੀਆਂ ਕੁੜੀਆਂ ਨੇ ਜਾਣਾ ਸੀ।
ਕੀ ਹੋਇਆ ਵਾ?
ਮੈਂ ਮੀਤ ਨੇ ਮੋਤੀਆਂ ਮਾਰੀਆਂ ਨਾ ਦਿਨੀ ਦਿਨੀ ਦੁੱਧ ਮੈਂ ਤਾਂ ਪੈਸੇ ਤੋਲੇ।
ਮੇਰੀ ਕੁੜੀ ਉਤਰਾ ਜੇ ਆ ਗਈ ਹੈ ਨਾ ਦਿਹਾੜੀ, ਤੁਸੀਂ ਏਦਾਂ ਬਹੁਤ ਪਰੇਸ਼ਾਨ ਕਰਦੀਆਂ ਜੇ। ਤੂੰ ਵੀ, ਤੇਰਾ ਵੀ ਕਸੂਰ ਹੈਗਾ ਵਾ ਉਤਰਾ। ਮੇਰੀ ਗੱਲ ਸੁਣ ਲੈ, ਨਾਲੇ ਮੇਰੀ ਗੱਲ ਸੁਣ, ਕੁੜੀਆਂ ਨੇ ਕਿੱਥੇ ਜਾਣਾ ਵਾ ਟੂਰ ਤੇ? ਚੁੱਪ ਕਰ ਜਾ, ਮੈਨੂੰ ਇਹਨਾਂ ਨਾਲ ਗੱਲ ਕਰ ਲੈਣ ਦੇ, ਮੈਂ ਤੈਨੂੰ ਦਿੰਨੀ ਆ ਪੈਸੇ, ਜਿੰਨੇ ਆਖੇਗੀ ਉਹਨੇ ਦੇ ਦੂੰਗੀ, ਚੁੱਪ ਕਰ ਜਾ।
ਮੰਮੀ, ਸਮਰੀਤ ਦੇ ਸਕੂਲ ਤੋਂ ਟ੍ਰਿਪ ਜਾਣਾ ਵਾ। ਵਿਚਾਰੀ ਨੂੰ ਪਿਛਲੀ ਵਾਰ ਵੀ ਨਹੀਂ ਜਾਣ ਦਿੱਤਾ। ਮੈਂ ਜਦੋਂ ਦੀ ਆਈ ਆ ਨਾ, ਮੈਂ ਵੇਖਦੀ ਹਾਂ, ਵਿਚਾਰੀ ਹਰ ਵਾਰੀ ਕਹਿੰਦੀ ਆ ਨਹੀਂ ਜਾਣ ਦਿੰਦੇ।
ਨੀ ਭੈਣਾ,
ਮੰਮੀ, ਸਕੂਲੇ ਪਤਾ ਕਲਾਸ ਵਿੱਚ ਬੱਚੇ ਕਿੰਨੀਆਂ ਆਪਸ ਵਿੱਚ ਗੱਲਾਂ ਕਰਦੇ ਜਦੋਂ ਟ੍ਰਿਪ ਤੋਂ ਆਉਂਦੇ ਆ, ਉੱਥੇ ਅਸੀਂ ਆਹ ਕੀਤਾ, ਆਹ ਕੀਤਾ। ਵਿਚਾਰੀ ਦੀ ਜ਼ਿੰਦਗੀ ਆ, ਉਹਨੂੰ ਜੀ ਲੈਣ ਦਿਓ।
ਅੱਛਾ, ਕੁੜੀਆਂ ਜਿਹੜੀਆਂ ਕਿਤੇ ਨਹੀਂ ਜਾਂਦੀਆਂ ਹੁੰਦੀਆਂ, ਜਦੋਂ ਵਿਆਹੀ ਜਾਊਗੀ ਨਾ ਜਿੱਥੇ ਮਰਜ਼ੀ ਜਾਵੇ।
ਜਦੋਂ ਵਿਆਹੀ ਜਾਊਗੀ ਨਾ, ਜਿੱਥੇ ਮਰਜ਼ੀ ਜਾਵੇ। ਚੱਲ ਚੁੱਪ ਕਰ ਜਾ ਪੁੱਤ, ਚੁੱਪ ਕਰ ਜਾ।
ਚੱਲ ਚੁੱਪ ਕਰ ਜਾ ਪੁੱਤ, ਚੁੱਪ ਕਰ ਜਾ।
ਵਿਆਹੀ ਤੇ ਮੰਮੀ ਫਿਰ ਇਹ ਵੀ ਆ।
ਵਿਆਹੀ ਤੇ ਇਹ ਵੀ ਆਈ ਆ।
ਵੇਲਾ ਬੀਬੀ ਦਬਾਅ ਵੀ ਇੱਦੀ ਲੰਮੀ ਆ, ਬੋਲਦੀ ਵੇਲਾ ਕਿੱਦਾਂ ਈ ਓ ਮੀਨਾ ਮਾਰਦੀ ਤੈਨੂੰ ਤੇ ਉਹਲੇ।
ਹੁਣ ਮੈਂ ਕੀ ਕਰਾਂ? ਇੱਕ ਤੇ ਤੂੰ ਓਦਾਂ ਦੀ ਆ, ਤੇ ਤੂੰ ਪੁੱਤ ਚੱਜ ਦੀ ਹੋਵੇ ਨਾ ਤੇ ਮੈਂ ਇਹਨਾਂ ਦੀਆਂ ਗੱਲਾਂ ਸੁਣਾ ਹੀ ਨਾ।
ਤੈਨੂੰ ਮੰਮੀ ਕਿਹਾ ਕਰਾਂ ਚੱਜ ਨਾਲ ਬੋਲਿਆ ਕਰ, ਕੀ ਇਹਨੂੰ ਕਿਹੜਾ ਸਿੱਧਾ ਬੋਲਣਾ ਨਹੀਂ ਆਉਂਦਾ।
ਮੈਨੂੰ ਨਹੀਂ ਨਹੀਂ ਤੇ ਮੈਨੂੰ ਤੇ ਹੋਈ ਆ, ਮੈਨੂੰ ਲੁੱਦੀਆਂ ਪਈਆਂ, ਮੈਨੂੰ ਕੋਈ ਮੈਨੂੰ ਲੁੱਦੀਆਂ ਪਈਆਂ ਮੈਨੂੰ।
ਹੂੰ ਇੱਕ ਓਦਾਂ ਦਿਮਾਗ ਤੋਂ ਹੌਲੀ ਉੱਤੋਂ ਬੋਲਦੀ ਜਦੋਂ ਏਦਾਂ ਵਾ ਕਿੰਨੀ ਖੇਜ ਚੜਦੀ ਆ।
ਹਾਂ,
ਨੀ ਭੈਣਾ ਛਿੰਦੀ ਰੱਖੀ,
ਤੂੰ ਨਹੀਂ ਹੋਈ, ਤੂੰ ਨਹੀਂ
ਹੂੰ
ਛਿੰਦੀ ਰੱਖਣ ਨਾਲ ਹੀ ਤੋਤਲਾ ਤੋਤਲਾ ਬੋਲਣ ਡੈ ਪਈ ਆ।
ਹੋਈ,
ਨਾ ਦੀਦੀ ਤੁਸੀਂ ਆ
ਤੂੰ ਨਹੀਂ ਹੋਣੀ।
ਚੁੱਪ ਕਰ ਜਾ।
ਤੁਸੀਂ ਵਾਧੂ ਹੀ ਤੁਹਾਡੀ ਮੰਮੀ ਨੇ ਰੂੜੀ ਤੋਂ ਚੁੱਕਿਆ ਸੀਗਾ ਵੀ ਅਸੀਂ ਨਹੀਂ ਛਿੰਦੀਆਂ ਸੀਗੀਆਂ।
ਤੈਨੂੰ ਵੀ ਚੁੱਤੇ ਨਾਲੇ ਤੈਨੂੰ ਚੁੱਤੇ
ਇਹਨੂੰ ਹੁਣ ਨਾ ਮੇਰੀ ਗੱਲ ਸੁਣ, ਰੋ ਨਾ,
ਸਮਰੀਤ ਨੇ ਤੇ ਮੰਮੀ ਜਾਣਾ ਆ, ਆਂਦੀ ਟੂਰ ਤੇ ਜਾਣਾ ਹੀ ਜਾਣਾ ਆ ਮੈਂ।
ਵਾਗਰੂ ਆ, ਮੇਰੀ ਗੱਲ ਸੁਣ, ਰੋ ਨਾ ਸਮਰੀਤ ਨੂੰ ਨਾ।
ਪੰਦਰਾਂ ਸੌ ਰੁਪਈਆ ਦਿੱਤਾ ਵਾ ਮਨਜੋਤ ਨੇ ਉਹਨੂੰ, ਮੈਂ ਦਵਾਇਆ ਉਹਨੂੰ ਤੇ ਪੰਦਰਾਂ ਸੌ ਰੁਪਈਆ ਤੁਹਾਡੇ ਕੋਲ ਦਵਾਉਣਾ ਵਾ।
ਸਾਡੇ ਕੋਲ ਤੇ ਇੱਕ ਪੈਸਾ ਨਹੀਂ ਹੈਗਾ, ਨਾ ਹੀ ਦੇਣਾ ਵਾ। ਜੇ ਤੂੰ ਪੰਦਰਾਂ ਸੌ ਦੇ ਸਕਦੀ ਹੈ ਨਾ ਤੇ ਪੰਦਰਾਂ ਸੌ ਹੋਰ ਦੇ ਦੇ, ਸਾਡੇ ਸਿਰ ਤੇ ਕਰਨ ਨੂੰ ਚੜੀ ਆਣ ਕੇ। ਨਾਲੇ ਜਿਹੜੀ ਗੱਲ ਕਰਨ ਵਾਲੀ ਉਹਨੂੰ ਗੱਲ ਕਰਨ ਦੇ।
ਬੀਬੀ ਮੈਨੂੰ
ਹਰ ਇੱਕ ਗੱਲ ਵਿੱਚ ਤੂੰ ਮੋਹਰੇ ਪਤਾ ਨੀ ਕਿੱਥੇ ਕੰਧਾਂ ਨਾਲ ਲੱਗੀ ਹੁੰਦੀ, ਮੋਹਰੇ ਮੋਹਰੇ ਆ ਜਾਂਦੀ ਆ।
ਉਹਨੇ ਨਹੀਂ ਕਰਨੀ ਗੱਲ।
ਬੀਬੀ ਮੈਨੂੰ ਦੇਈ ਪੈਸੇ, ਮੈਨੂੰ ਦੇਈ ਪੈਸੇ, ਨੂੰ ਨਾ ਦੇਈ।
ਉਹਨੇ ਭੈਣਾ ਟ੍ਰਿਪ ਤੇ ਜਾਣਾ ਹੀ ਉਹ
ਇਹ ਕਿੱਥੋਂ
ਕਿਹੜੇ ਟਿੱਪਰ ਤੇ ਟ੍ਰਿਪ ਤੇ ਜਾਣਾ? ਮੈਨੂੰ ਤੇ ਮੈਨੂੰ ਤੇ ਕਹਿਣਾ ਨਹੀਂ ਆਉਂਦਾ।
ਲੜਾਈ ਪਾਉਣ ਦੀ
ਰੋ ਨਾ, ਬਲਸ਼ਣ ਨਾ ਕਰ, ਚੁੱਪ ਕਰ ਜਾ।
ਬੀਬੀ ਬੱਤੀ ਵਿੱਚ ਮੁੱਤੀਆਂ ਮਾਈਆਂ ਦੋ ਦੋ ਦੇ।
ਦੁਖਦੀਆਂ ਵਾ?
ਮੰਮੀ, ਨਿੱਕੀ ਜਿਹੀ ਨਿਆਣੀ ਨਾਲ ਡਈ ਸੀ ਪੈਸੇ ਖੋਹਣ ਡਈ ਸੀ ਉਹਦੇ ਕੋਲ, ਉਹ ਮਾਰਨ ਥੋੜੀ ਡਈ, ਉਹਦੇ ਲਾਡ ਨਾਲ ਪੈਸੇ ਡਈ ਸੀ ਫੜਨ ਇਹਦੇ ਕੋਲੋਂ ਤੇ ਮੁੱਕੀਆਂ।
ਤੂੰ ਖੋਣੇ ਨਹੀਂ ਪੈਸੇ, ਤੂੰ ਕਰਨ ਨੂੰ ਪੈਸੇ ਖੋਏ ਆ। ਜਦੋਂ ਮੈਂ ਵੇਖਦੀ ਕੁੜੀ ਦੇ ਹੱਥ 'ਚ ਪੈਸੇ, ਮੈਂ ਆਪੇ ਕਰਦੀ ਜੋ ਕਰਨਾ ਸੀ ਗੱਲ ਤਾਂ।
ਮੈਂ ਪੌਣੇ ਨੇ ਦਿੱਤੇ ਨਹੀਂ ਤੇ ਮੈਂ ਤਾਂ ਤਾਂ ਇੱਥੋਂ ਲੈ ਲੈਣੀ ਆ।
ਅਜੇ ਤੂੰ ਕਿਹੜੀ ਚੱਲੀ ਆ, ਭਲਕੇ ਹੀ ਜਾਏਂਗੀ ਨਾ, ਸਵੇਰੇ ਜਾਣ ਲੱਗੀ ਨੂੰ ਦੇ ਦੂੰਗੀ ਤੈਨੂੰ ਮੈਂ ਪੈਸੇ।
ਤੇ ਮੈਨੂੰ ਦੇ ਦੇ ਦੇ
ਦਊਂਗੀ।
ਕੰਦਾ।
ਇਹਨਾਂ ਨਾਲ ਨਜਿੱਠ ਲੈਣ ਦੇ ਆ ਜਿਹੜੀਆਂ ਦੋ ਖਲੋਤੀਆਂ ਮੂਰਤੀਆਂ। ਚੁੱਪ ਕਰ ਜਾ। ਹਾਂ ਹੁਣ ਦੱਸੋ,
ਦੱਸਣਾ ਕੀ ਆ ਮੰਮੀ, ਪੈਸੇ ਲੈ ਕੇ ਦੋ ਕੁੜੀ ਨੂੰ। ਦੀਦੀ ਤੁਸੀਂ ਤੇ ਕਹਿਣਾ ਹੀ ਨਹੀਂ ਆ, ਨਿਆਣੇ ਨੂੰ ਤੇ ਜ਼ਿੰਦਗੀ ਜੀ ਲੈਣ ਦੋ।
ਜਿਹੜੇ ਪੈਸੇ ਸਮਰੀਤ ਲਈ ਫਿਰਦੀ ਆ ਨਾ, ਲਿਆ ਕੇ ਇੱਧਰ ਮੈਨੂੰ ਫੜਾਓ ਤੇ ਰਮਾਨ ਨਾਲ ਬਹਿ ਜਾਓ।
ਮੰਮੀ ਉਹਨੇ ਜਾ
ਮੰਮੀ ਜੇ ਐਰਕਾਂ ਉਹਦੇ ਕੋਲ ਪੈਸੇ ਖੋਏ ਨਾ ਫੇਰ ਲੜਾਈ ਜੇ ਇੱਥੇ।
ਵੇਖੀ ਜਾਓ ਫਿਰ ਜੋ ਹੋਊਗਾ।
ਆਹੋ
ਬੀਬੀ ਬੀਬੀ ਆ ਆ ਵਾਲੀ ਬਹੁਤ ਲੱਤ ਲੱਤ ਦਾਦੀ ਆ।
ਮੰਮੀ ਜਾ ਲੈਣ ਦਿਓ, ਹਾਂ ਬੱਚੀ ਆ।
ਇਹਦਾ ਸਾਰਾ ਕਸੂਰ ਵਾ, ਇਹੋ ਤੇ ਗਾੜੀ ਉਹਨੂੰ ਚੁੱਕਣਾ ਦੇ ਦੇ ਕੇ ਤੇ ਮੇਰੇ ਸਿਰ ਤੇ ਚੜਾਉਣ ਡਈ ਆ। ਮੈਂ ਚੰਗਾ ਫਾਹ ਪਾ ਲਿਆ ਉਹ ਗੱਲ।
ਉਹ ਬੀਬੀ ਆ ਲੱਤ ਲੱਤ ਕਰਦੀ ਤੇ ਕੋਈ ਜੀ ਕੁੰਦੀ ਨਹੀਂ ਆ।
ਇਹੋ ਤੈਨੂੰ ਮੈਂ ਦੱਸਣ ਡਈ ਆ ਵੀ ਇੰਨੇ ਸਿਰ ਤੇ ਚੜਾਈ ਓ।
ਚਲੋ ਹੁਣ ਹਾਸਾ ਹੀ ਉਹ ਸਾਡੇ ਹੋ ਗੱਲ ਇੰਨੇ ਦੁਖੀ ਆ, ਤੈਨੂੰ ਹਾਸਾ ਵੇਲਾ ਇਹਦਾ ਪਤਾ ਲੱਗਦਾ ਕੀ ਕਰਦੀ ਤੇ ਕੀ ਨਹੀਂ ਕਰਦੀ ਹੈ।
ਮੈਂ ਵੀ ਜਾਣਾ ਤਿੱਪ ਤੇ, ਮੈਂ ਮੈਂ ਵੀ ਜਾਣਾ ਤਿੱਪ ਤੇ ਬੀਬੀ, ਮੈਂ ਤਿੱਪ ਜਾਣਾ ਵਾ।
ਹਾਂ ਟਿੱਪਰ ਚਲਾ ਲਾ ਚਲਾ ਲਾ ਟਿੱਪਰ, ਦੁਨੀਆ ਨੂੰ ਕਰਦੀ ਮਲੀਆ
ਜਾਣਾ ਨੀ ਟ੍ਰਿਪ ਤੇ।
ਨਾ ਮੇਰੀ
ਮੇਟ ਇੱਕੋ ਵਾਰੀ।
ਹਮ।
ਹਾਂ
ਬੇਇੱਜ਼ਤੀ ਕਰਾ ਮੇਰੀ, ਨਾ ਚੁੱਪ ਕਰ ਜਾ। ਨਹੀਂ ਸਮਰੀਤ
ਸੋਹਣੀਆ ਨਹੀਂ ਸੋਹਣੀਆ, ਤੈਨੂੰ ਤੇ ਬਾਹੂ ਕਿਸੇ ਗੱਲ ਦਾ ਪਤਾ ਵੀ ਨਹੀਂ ਆ, ਤੇ ਐਵੇਂ ਨਾ ਮੇਰਾ ਬਹੁਤ ਜ਼ਿਆਦਾ ਬੋਲਿਆ ਨਾ ਕਰ ਚੰਗਾ ਵਿੱਚ ਵਿੱਚ।
ਬਾਰਾਂ ਤੇ ਟੈਰੀ ਤੇਰਾਂ ਟੈਰੀ ਤੇ ਘੱਲੋ ਇਹਨੂੰ।
ਕੀ ਆ ਤੇਰੇ ਕੋਲ? ਕਿੰਨੇ ਪੈਸੇ? ਲਿਆ ਵਿਖਾ,
ਪੰਦਰਾਂ ਸੌ।
ਮੰਮੀ ਦਓ ਇਹਨੂੰ ਵਿਚਾਰੀ ਨੂੰ ਹੋਰ ਪੰਦਰਾਂ ਸੌ।
ਵਿਖਾ ਲਿਆ ਵੇਖਾਂ ਕਿੰਨੇ ਫੇਰ ਦਵਾਂ ਹੋਰ।
ਲੈ ਪੰਦਰਾਂ ਸੌ ਪੰਦਰਾਂ ਸੌ ਹੀ ਆ ਮੰਮੀ, ਵੇਖਣਾ ਕੀ ਉਹਨਾਂ ਦਾ, ਤੁਸੀਂ ਨੰਬਰ ਨੋਟ ਕਰਨੇ ਆ।
ਵਿਖਾਲ। ਹਾਂ
ਬੀਬੀ ਇਹ ਕਿੰਨੇ ਪੈਸੇ ਬਣੇ ਨੇ?
ਚਲ ਵਿਖਾ ਦੇ ਮੇਰਾ ਪੁੱਤ, ਵਿਖਾ ਦੇ ਮੇਰੀ ਧੀ।
ਬੀਬੀ
ਆ ਮਾਸਾ ਜਿੰਨੀ ਨਿਆਣੀ ਨੂੰ ਪੰਜ ਪੰਜ ਸੌ ਦੇ ਨੋਟ ਦੇ ਕੇ ਤੇ ਭੂਏ ਚੜਾਓ।
ਦੱਲਾ ਹੁਣ ਪੱਕੀ ਗੋਲਕ ਚ ਚੱਲ ਜਾਣਾ ਈ
ਹਾਂ,
ਬੀਬੀ ਤੋਲਾ ਇਹਦੇ ਤੋਂ।
ਬੈਂਕ। ਇਹ ਜਿਹੜੀ ਜਿਹੜੀ ਭੱਜੀ ਰਹਿੰਦੀ ਆ ਨਾ ਬੈਂਕ, ਉਹ ਹੀ ਉਹ ਮਾਤਾ ਸਾਡੇ।
ਮੰਮੀ ਦੇ ਦੋ।
ਰਮਾਨ ਨਾਲ ਬਹਿ ਜਾ, ਰਮਾਨ ਨਾਲ। ਤੈਨੂੰ ਮੈਂ ਕਹਿਤਾ ਜੇ ਇਹ ਸ਼ਦੈਣਾ ਹੋ ਗਈਆਂ ਨਾ, ਤੂੰ ਹੁਣ ਵੱਡੀ ਹੋਣ ਡਈ, ਅਕਲ ਕਰ।
ਮੈਨੂੰ ਮੈਨੂੰ ਪੈਸੇ ਚਾਹੀਦੇ
ਨਾ
ਮੰਮੀ ਦੇ ਦੋ ਪੈਸੇ, ਕਾਹਤੋਂ ਕੁੜੀ ਨੂੰ ਤੜਫਾਉਣ ਡੇ ਜੇ?
ਉੱਠ ਮੇਰੀ ਧੀ।
ਹਰ ਵਾਰੀ ਕਿ
ਐਦਾਂ ਕੌਣ ਸਿਖਾਲਦਾ ਤੈਨੂੰ? ਏਦਾਂ ਦੇ ਕੰਮ ਕਰਨੇ ਕੌਣ ਸਿਖਾਲਦਾ ਵਾ?
ਮੈਂ
ਇਹਦੀ ਮੰਮੀ ਨੇ ਤਾਂ ਆਉਣਾ ਵਾ।
ਮੇਰੀ ਮੰਮੀ ਨਹੀਂ ਸਿਖਾਉਂਦੀ ਏਦਾਂ।
ਸਾਬਣ ਸਰਫ ਸਸਤਾ ਵਾ ਗਾੜੀ? ਪੁੰਜੇ ਲਿੱਤਰ ਲਿੱਤਰ ਕੇ ਨਹੀਂ ਲੀੜੇ ਖਰਾਬ ਕਰਨ।
ਬੀਬੀ ਤਾਲੇ ਕੇ ਤਾਤਰੀ ਤਾਲ ਵੀ ਦਿੱਤੀ ਅਈ ਬਿੱਤਾ ਬਿੱਤਾ ਵੇਂਦੀ ਲਈ ਮਾਂ ਦੀ ਨੇ ਅਤਲੀ ਨੀ ਦਿੱਤੀ।
ਓਦਾਂ ਮੰਮੀ, ਦੀਦੀ ਤੁਸੀਂ ਵੀ ਚੁੱਪ ਕਰੋ, ਗੱਲ ਮੇਰੀ ਸੁਣ ਲਓ ਇੱਕ।
ਮੰਮੀ ਮੇਰੀ ਗੱਲ ਸੁਣੋ।
ਇਹਨਾਂ ਜੋ ਤੁਸੀਂ ਕਰ ਲਿਆ ਨਾ, ਬਥੇਰਾ ਕੁਛ ਕਰ ਲਿਆ, ਜ਼ਿੰਦਗੀ ਉਹਦੀ ਖਰਾਬ ਕਰਤੀ ਆ, ਬੁਢਾਪੇ 'ਚ ਓਦਾਂ ਹੀ ਉਹਨੇ ਪੈਰ ਰੱਖੇ ਆ ਹਨਾ, ਉਹ ਉਹਦੀਆਂ ਤੇ ਰੀਝਾਂ ਗਈਆਂ ਜੇ ਮਰ। ਮੰਮੀ ਹੁਣ ਉਹਦੀ ਧੀ ਦੀਆਂ ਅੱਗੇ ਰੀਝਾਂ ਨਾ ਮਾਰੋ ਤੁਸੀਂ।
ਅੱਛਾ ਠੀਕ ਵਾ, ਕੁਛ ਨਹੀਂ ਹੋਇਆ ਅਜੇ ਧੀ ਨੂੰ, ਅਜੇ ਧੀ ਜ਼ਮੀਨ ਚੋਂ ਨਹੀਂ ਨਿਕਲੀ। ਠੀਕ ਵਾ,
ਤੁਹਾਡੀ ਤੇ ਨਿਕਲ ਕੇ ਵੀ ਨਿਕਲੀ।
ਵੇ
ਕੋਈ ਗੱਲ ਨਹੀਂ, ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ ਮੰਨਦੀ।
ਹਾਂ ਮੰਮੀ ਫੇਰ ਤੁਸੀਂ ਕਹਿਣਾ ਵਾ ਵੀ ਹੋੜੇ ਮੇੜੇ ਭਿੜਦੀ ਆ।
ਤੇ ਮੈਂ ਅੱਗੇ ਬੜੀ ਵਾਰ ਕਿਹਾ ਈ ਓ,
ਦੀਦੀ ਬੋਲ ਲੈਣ ਦਿਆ ਕਰੋ।
ਮੈਂ ਤੇਰੇ ਪਿਓ ਨਾਲ ਨਹੀਂ ਅਜੇ ਕੋਈ ਗੱਲ ਕਰਦੀ ਤੇ ਤੁਸੀਂ ਮੇਰੇ ਚੜ੍ਹਦੀਆਂ ਜੇ ਸਿਰ ਤੇ, ਤੇ ਮੈਂ ਵੇਖੀ ਤੁਹਾਡਾ ਕੀ ਹਾਲ ਕਰਾਉਣਾ ਵਾ।
ਦਾਦੀ,
ਇਹਦਾ ਤੇ ਹੋਣ ਡਿਆ ਵਾ ਨਾ, ਨਾਲ ਤੇਰਾ ਵੀ ਹੋਣਾ ਹੀ ਓਦਾਂ ਹੀ ਫਿਰ।
ਜਾ ਤੂੰ ਪੁੱਤ ਅੰਦਰ।
ਦਾਦੀ ਮੇਰੀ ਗੱਲ ਸੁਣ ਲਓ, ਜਾਂ ਤੇ ਫਿਰ ਮੈਨੂੰ ਮੇਰੇ ਪਾਪਾ
ਉਂਗਲ ਥੱਲੇ ਕਰ ਲੈ, ਉਂਗਲ ਥੱਲੇ ਕਰ।
ਪੁੱਤ।
ਚੱਲ ਬੋਲ ਲੈਣ ਦੋ, ਬੱਚੇ ਦੀ ਵੀ ਸੁਣਨੀ ਚਾਹੀਦੀ ਆ।
ਆਹ ਪਾਈ ਆ ਨਾ ਪੜਨ ਸਕੂਲੇ ਚੰਗੇ ਆ, ਦੇ ਅਕਲ ਇਹਨੂੰ ਇਦਾਂ ਦੀ ਭਾਲ ਭਾਲ ਕੇ
ਦੱਸ
ਅਤਲ
ਲਾਗੇ।
ਜਾਂ ਮੈਨੂੰ ਤੇ ਮੇਰੇ ਪਾਪਾ ਚਾਹੀਦੇ ਆ, ਮੈਨੂੰ ਪਾਪਾ ਫਿਰ ਮੈਨੂੰ ਪੈਸੇ ਦਊਗੇ। ਤੁਸੀਂ ਤੇ ਕਿਸੇ ਦਿਨ ਦੇਣੇ ਨਹੀਂ ਮੈਨੂੰ।
ਤੇ ਜਿਹੜਾ ਤੈਨੂੰ ਸਕੂਲੇ ਪਾਇਆ, ਪੈਸੇ ਪੈਸੇ ਨਹੀਂ ਲੱਗਦੇ ਉੱਥੇ? ਉੱਥੇ ਠੀਕਰਾਂ ਲੱਗਦੀਆਂ ਵਾ।
ਹਾਂ, ਤੇ ਜਿਹੜੇ ਸਕੂਲੇ ਟ੍ਰਿਪ ਖੜਦੇ ਹੋ ਤੇ ਪੈਸੇ ਦਿੰਦੇ ਤੁਸੀਂ?
ਆਹੋ ਕਲਾਸ ਕਰ ਲੈ ਜਿਹੜੀ ਕਰਨ ਡਈ ਆ।
ਵੇ ਬੀਬੀ
ਅਗਲੀ ਵਾਰ ਨੂੰ ਨਾ, ਅਗਲੇ ਸਾਲ ਨੂੰ ਹੁਣ ਪੰਜਾਬੀ ਸਕੂਲੇ ਜਾਵੇਂਗੀ, ਏਡੀ ਜ਼ਬਾਨ ਤੇਰੀ ਜਿਹੜੀ।
ਮੰਮੀ ਕੀ ਨਿਆਣੀ ਨਿੱਕੀ ਜਿਹੀ ਨਾਲ ਡੇ ਜੇ
ਚੱਲ ਪੁੱਤ ਜਾ ਤੂੰ,
ਨਿਆਣੀ ਨਿੱਕੀ ਆ,
ਆਡੇ ਲਾਉਣ ਤੁਸੀਂ।
ਤੈਨੂੰ ਭੇਜਾਂਗੇ ਟ੍ਰਿਪ ਤੇ, ਜਾ।
ਨਿਆਣੀ ਤੇ ਨਿਆਣੀ ਉਂਗਲਾਂ ਨਾਲ ਇੰਜ ਇੰਜ ਗੱਲਾਂ ਕਰਨ ਡਈ ਆ।
ਬੀਬੀ ਬੀਬੀ ਇਹਨੇ ਭੂਈ ਜਾਈ ਆ ਇਹਨੇ।
ਮੰਮੀ ਮੰਮੀ ਗੱਲ ਸੁਣੋ, ਬੱਚੇ ਦਾ ਆਖਰ ਕਰਨ ਜਿਹੜਾ ਮਨ ਦੇ ਵਿੱਚ ਗੁੱਬ ਘਲਾਟ ਵਾ ਨਾ, ਉਹ ਨਿਕਲ ਕੇ ਆਉਣਾ ਹੀ ਆਉਣਾ ਵਾ ਸਾਹਮਣੇ।
ਜਾ ਤੂੰ ਗੋ ਉੱਥੇ ਜਾ ਕੇ ਜਾ ਜਾ। ਕੀ ਆ ਗੋਬ ਘਲਾਟ ਉਹਦਾ?
ਮੰਮੀ ਉਹਦੀਆਂ ਸਾਰੀਆਂ ਰੀਝਾਂ ਮਰਨ ਡੀਆਂ, ਉਹਦੀ ਮਾਂ ਦੀਆਂ ਮਰਨ ਡੀਆਂ, ਕੀ ਗੱਲ ਬੱਚੇ ਨੂੰ ਪਤਾ ਨਹੀਂ ਲੱਗਦਾ?
ਤੂੰ ਦੱਸਦੀ ਆ ਸਮਰੀਤ ਨੂੰ ਸਾਰਾ ਕੁਝ ਭਾਲ ਭਾਲ ਕੇ?
ਅੱਜ ਕੱਲ੍ਹ ਬੱਚਿਆਂ ਨੂੰ ਦੱਸਣ ਦੀ ਲੋੜ ਨਹੀਂ ਆ।
ਹੂੰ ਜਦੋਂ ਬੱਚਿਆਂ ਨੂੰ ਦੱਸਿਆ ਤੇਰਾ ਪਾਪਾ ਬਾਹਰ ਵਾ, ਪੈਸੇ ਲੈਣ ਗਿਆ ਵਾ, ਚੀਜ਼ਾਂ ਲੈਣ ਗਿਆ, ਬੱਚਿਆਂ ਨੂੰ ਤੇ ਉਹਨਾਂ ਗੱਲਾਂ ਦਾ ਹੀ ਪਤਾ ਹੁੰਦਾ ਵਾ, ਇੰਨੀਆਂ ਗੱਲਾਂ ਦਾ ਨਹੀਂ ਗਾੜੀ ਪਤਾ ਹੁੰਦਾ।
ਘਰੋਂ ਬਾਹਰ ਨਿਕਲ ਕੇ ਵੇਖੋ, ਜਿਨ੍ਹਾਂ ਦੇ ਕਿਤੇ ਦੁਬਈ ਵੀ ਗਏ ਨਾ ਨਿਆਣੇ, ਉਹਨਾਂ ਦੇ ਰਾਜ ਕਰਨ ਡੇ ਆ। ਏਦਾਂ ਨੀ ਨਿਆਣਿਆਂ ਨੂੰ ਤਰਸਾਉਂਦਾ ਕੋਈ ਜਿੱਦਾਂ ਤੁਸੀਂ ਤਰਸਾਉਣ ਡੇ ਆ।
ਆ ਅੱਜ ਪੰਦਰਾਂ ਸੌ ਰੁਪਈਆ ਦੇ ਕੇ ਭੂਏ ਚੜਾਉਣ ਲੱਗੇ ਤੁਸੀਂ। ਕਿੱਥੇ ਆ ਮਨਜੋਤ ਨਾਲੇ ਤੇ ਕਿੱਥੇ ਆ ਤੇਰਾ ਪਿਓ?
ਕਿਉਂ ਜਿੱਦਾਂ ਜਿੱਦਾਂ ਦੀਆਂ ਫੀਸਾਂ ਤੁਸੀਂ ਦੇਣ ਡੇ ਆ ਵੀ ਤੇ ਉੱਥੇ ਟੀਚਰਾਂ ਦੀ ਜੇਬ 'ਚ ਚੱਲ ਜਾਣੇ ਆ, ਉੱਥੇ ਖਰਚੇ ਆਉਣੇ ਆ।
ਕੋਈ ਨੀ, ਉਹ ਪੰਜਾਬੀ ਸਕੂਲੇ ਹੀ ਪੰਜਾਬੀ ਸਕੂਲੇ ਹੀ ਜਾਊਗੀ ਹੁਣ। ਇਹ ਭੁੱਲ ਜਾਓ ਹੁਣ ਤੁਸੀਂ।
ਅੱਛਾ ਉਹ
ਜਿਹੜਾ ਤੂੰ ਡਈ ਆ ਨਾ ਮਜਾਦੀ ਮਾਂ ਬਣਨ ਗਾੜੀ ਗਾੜੀ, ਮੈਂ ਤੈਨੂੰ ਵੇਖ ਲੂੰ ਭਲਾ ਵੀ ਤੂੰ ਕਿੰਨਾ ਕੁ ਪੜਾਉਣ ਲੱਗੀ ਆ ਇਹਨੂੰ।
ਪੰਜਾਬੀ ਸਕੂਲੇ ਚੱਲ ਜੇ, ਪੰਜਾਬੀ ਸਕੂਲ ਮਾੜੇ ਨਹੀਂ, ਬੜੀ ਤਰੱਕੀ ਕਰ ਗਏ ਅੱਜ ਕੱਲ੍ਹ ਸਕੂਲ ਵੀ।
ਤੇ ਫਿਰ ਕਾਹਤੋਂ ਪੈਸੇ ਡਈਆਂ ਜੇ ਰੋੜਨ?
ਮੰਮੀ
ਮੈਂ ਤੇ ਪੋਰਿਆ ਪੋਰਿਆ ਕਰਕੇ ਕਿਤੇ।
ਤੇ ਫਿਰ ਫਿਰ ਤੁਸੀਂ ਇਹਦੇ ਉਹਦੇ ਪਿਓ ਉਹਦੇ ਖਸਮ ਨੂੰ ਕਾਹਤੋਂ ਬਾਹਰ ਘੱਲਿਆ ਕਮਾਈ ਕਰਨ?
ਮੰਮੀ ਮੇਰੀ ਗੱਲ ਸੁਣੋ, ਕਿੰਨੇ ਕੁ ਬੱਚੇ ਆ ਸਾਡੇ ਘਰ? ਇੱਕੋ ਇੱਕ ਤੇ ਸਿਰਫ ਇਹਦੀ ਕੁੜੀ ਆ, ਤੁਸੀਂ ਉਹਨੂੰ ਵੀ ਕਹਿਣ ਦੇ ਪੰਜਾਬੀ ਸਕੂਲ ਪਾਉਣਾ ਵਾ।
ਅੱਛਾ।
ਗੱਲ ਕਰ ਲੋਗੇ ਤੇ ਚੰਗੇ ਰਹੋਗੇ, ਨਹੀਂ ਕਰੋਗੇ ਤੇ ਫਿਰ ਪਾ ਲਿਓ ਜਿੱਥੇ ਪਾਉਣਾ।
ਅੱਛਾ, ਛੇੜ ਛੇੜ ਕੇ ਚਲ ਗਈ ਆ ਤੂੰ ਹੀ ਕਰ ਜਾ ਇਹ ਵੀ ਗੱਲ ਸਾਰੀ ਜਿਹੜੀ ਕਰਨ ਵਾਲੀ ਆ। ਜੋਤੀ ਮੇਰੀ ਸੁਣ ਲੈ ਗੱਲ, ਇਹਦੇ ਲਾਗੇ ਨਹੀਂ ਬਹਿਣਾ ਮਨਪ੍ਰੀਤ ਦੇ। ਲੋਕੀ ਤੇ ਨੋਹਾਂ ਨੂੰ ਕਹਿੰਦੇ ਆ ਨਾ ਭੈਣਾਂ ਬਣ ਕੇ ਰਹੋ, ਦਰਾਣੀਆਂ ਜਠਾਣੀਆਂ ਨਾ ਬਣੋ। ਮੈਂ ਤੈਨੂੰ ਕਹਿੰਦੀ ਆ ਵੀ ਇਹਦੇ ਨਾਲ ਵੱਖਰੀ ਹੋ ਕੇ ਰਹੋ।
ਪਰ ਮੇਰੀ ਮੰਮੀ ਇੱਕ ਗੱਲ ਸੁਣ ਲਓ ਤੁਸੀਂ ਵੀ ਧਿਆਨ ਨਾਲ, ਤੁਸੀਂ ਮੇਰੇ ਨਾਲ ਜੋ ਕਰਨਾ ਨਾ ਜੋ ਕਰਨਾ ਕਰ ਲਓ, ਜਿਹੜੀ ਸਜ਼ਾ ਦੇਣੀ ਦੇ ਲਓ, ਪਰ ਮੇਰੀ ਧੀ ਨੂੰ ਨਾ ਏਦਾਂ ਨਾ ਕਰੋ।
ਜੋਤੀ ਪੰਦਰਾਂ ਸੌ ਰੁਪਈਆ ਜੇ ਆ ਤੇ ਪੰਦਰਾਂ ਸੌ ਜੇ ਹੋਰ ਮੰਗਦੀ, ਤਿੰਨ ਹਜ਼ਾਰ ਰੁਪਈਆ ਲੈ ਕੇ ਜਾਣਾ ਵਾ ਤੇ ਉੱਥੇ ਕੀ ਕਰਨਾ, ਹੂਟੇ ਲੈ ਕੇ ਆ ਜਾਣਾ ਵਾ। ਤੇ ਆਹ ਤਿੰਨ ਹਜ਼ਾਰ ਰੁਪਈਏ ਦਾ ਜੋ ਮਰਜ਼ੀ ਬਣਾਓ, ਸਾਨੂੰ ਪੁੱਛ ਕੇ ਵੇਖ ਕਿੱਦਾਂ ਪੋਰਿਆ ਪੋਰਿਆ ਕਰਕੇ ਤੁਹਾਡੇ ਵਾਸਤੇ ਡਏ ਆ ਕਰਨਾ, ਅਸੀਂ ਇੱਕ ਤੇਰਾ ਕੇ ਲੈ ਜਾਣਾ ਵਾ।
ਤੇ ਉਹਦੇ ਪਾਪਾ ਡੇ ਹੀ ਨੇ ਬਾਹਰ ਕਮਾਈ ਕਰਨ, ਕਿਹਦੇ ਵਾਸਤੇ ਡੇ ਨੇ? ਉਹਦੇ ਵਾਸਤੇ।
ਤੁਹਾਡੇ ਵਾਸਤੇ ਡਏ ਆ, ਹੋ ਜਾਊਗਾ ਸਭ ਕੁਛ।
ਆਹੋ, ਤੇ ਫਿਰ ਫਿਰ ਉਹਦੀ ਰੀਝ ਯਾਦ ਹੁੰਦੀ ਹੈ ਨਾ ਬੱਚੇ ਦੀ, ਉਹਦੀ ਰੀਝਾਂ ਚੱਲ ਆਉਣੀ ਨਹੀਂ ਆ।
ਤੂੰ ਨਾ ਮੈਨੂੰ ਪਤਾ ਵਾ ਜਿਹਦੀ ਚੁੱਕਣਾ ਤੇ ਆ, ਦੱਸਾਂ ਕੀ ਮਨਪ੍ਰੀਤ ਦੀ ਤੇ ਠੀਕ ਵਾ।
ਉਹਨੇ ਮੈਨੂੰ ਕਾਹਦੀ ਚੁੱਕਣਾ ਦੇਣੀ ਆ ਮੰਮੀ?
ਚੁੱਕਣਾ ਤੇਰੇ ਮੂੰਹ ਤੇ ਮੇਰੇ ਮੂੰਹ ਤੇ ਸਾਰੀਆਂ ਗੱਲਾਂ ਉਹ ਇੰਨੀਆਂ ਕਰ ਗਈ, ਤੈਨੂੰ ਕੂਣ ਨਹੀਂ ਦਿੰਦੀ, ਮੈਨੂੰ ਕੂਣ ਨਹੀਂ ਦਿੰਦੀ। ਹੁਣ ਤੇਰੇ ਮੈਂ ਦੱਸਦੀ ਆ ਨਾ ਪਿਓ ਨੂੰ, ਨਾਲੇ ਪੁੱਛਦੀ ਆ ਮਨਜੋਤ ਨੂੰ।
ਆਂਢ ਗੁਆਂਢ ਸੁਣ ਡਿਆ ਵਾ, ਹੌਲੀ ਬੋਲ ਲੈਂਦਾ ਬੰਦਾ।
ਗੁਰਵਰ ਪੁੱਤ ਆ ਜਾ। ਹੈਂ, ਉਹ ਵੇ ਜੀਵਨ ਵੀਰ ਆਉਣ ਡਿਆ, ਜਾ ਉਹਨਾਂ ਦੇ ਘਰੇ ਚਲ ਜਾ, ਠੀਕ ਆ? ਇੱਥੇ ਪੁੱਤ ਕਿਤੇ ਸੈਲਫ ਸੁਲਫ ਵੱਜ ਜੂਗਾ ਐਵੇਂ। ਚਲਾ ਆ ਮੇਰਾ ਪੁੱਤ, ਆ ਜਾਓ ਆ ਜਾਓ ਆ ਜਾਓ। ਲੈ ਜੀਵਨ ਲੈ ਜਾ ਆਪਣੇ ਘਰ ਪੁੱਤ, ਧਿਆਨ ਰੱਖੀ ਚੰਗਾ। ਡੈਡੀ ਜੀ ਅੰਦਰ ਇੰਨਾ ਰੌਲਾ ਪੈਣ ਡਿਆ ਤੇ ਤੁਹਾਨੂੰ ਸੁਣ ਹੀ ਨਹੀਂ ਡਿਆ ਕੋਈ। ਆ ਕੇ ਕਿਤੇ ਸਮਝਾਓ ਮੰਮੀ ਨੂੰ ਕੀ ਕਰਦੇ ਆ ਉਹ।
ਪੁੱਤ ਮੈਂ ਸੁਣਨ ਵੀ ਡਿਆ ਤੇ ਮੈਂ ਵੇਖਣ ਵੀ ਡਿਆ, ਸਾਰਾ ਪਤਾ ਲੱਗਦਾ ਮੈਨੂੰ।
ਤੇ ਜੇ ਡੈਡੀ ਜੀ ਸਾਰਾ ਪਤਾ ਲੱਗਦਾ, ਟ੍ਰਿਪ ਤੇ ਹੀ ਜਾਣ ਦੀ ਗੱਲ ਹੋਈ ਆ।
ਹੁਣ ਕੀ ਗੱਲ ਹੋ ਗਈ ਆ?
ਪਹਿਲਾਂ ਸੋਨੀਆ ਦੀਦੀ ਨੇ ਪੈਸੇ ਖੋਲੇ ਆ, ਉਹਦੇ ਕੋਲ ਸਮਰੀਤ ਨੂੰ ਲੈ ਕੇ ਦਿੱਤੇ ਉਹਦੇ ਚਾਚੇ ਕੋਲ। ਤੇ ਜੇ ਵਿਚਾਰੀ ਨੇ ਉੱਥੇ ਜਾਣਾ ਹੀ ਆ, ਹਰ ਸਾਲ ਤੁਸੀਂ ਉਹਨੂੰ ਜਾਣ ਹੀ ਨਹੀਂ ਦਿੰਦੇ।
ਹਾਂ,
ਹੁਣ ਏਦਾਂ ਕਰੋ ਵੀ ਪੰਦਰਾਂ ਸੌ ਰੁਪਈਆ ਉਹਨੂੰ ਵੀ ਦਿਓ।
ਜਾਣਾ ਕਿੱਥੇ ਦੱਸੋ ਮੈਨੂੰ, ਕਿੱਥੇ ਜਾਣਾ?
ਉਹਨਾਂ ਨੇ ਟਰੰਪਲੀਨ ਪਾਰਕ ਦੇ ਵਿੱਚ ਜਿਹੜੇ ਨੀ ਬਣੇ ਉਹ ਕੀ ਹੁਣ ਦੱਸਾਂ, ਏਦਾਂ ਜਿੱਦਾਂ ਏਦਾਂ ਦਾ ਕੁੱਦੀ ਦਾ ਨੀ ਆ, ਜਿੱਦਾਂ ਛਾਲਾਂ ਮਾਰੀ ਦੀਆਂ ਤੇ ਜਿੱਦਾਂ ਮੇਲੇ ਤੇ ਲੱਗਾ ਸੀ ਆਪਣੇ ਮਿੱਕੀ ਮਾਊਸ ਜਿਹਾ, ਏਦਾਂ ਦੇ ਹੁੰਦੇ ਆ ਉੱਥੇ, ਬੜਾ ਕੁਛ ਹੁੰਦਾ ਵਾ।
ਹਾਂ, ਅੱਛਾ।
ਪਿਛਲੀ ਵਾਰੀ ਤੇ ਤੁਸੀਂ ਰੋਕ ਲਿਆ ਸੀ ਵੀ ਵੰਡਰਲੈਂਡ ਪਾਣੀ ਦੇ ਵਿੱਚ ਕੋਈ ਖਤਰਾ ਹੁੰਦਾ ਵਾ, ਨਹੀਂ ਭੇਜਣਾ। ਓਦਾਂ ਹੁੰਦਾ ਤੇ ਹੈ ਨਹੀਂ, ਬਾਕੀ ਵੀ ਤੇ ਕਲਾਸ ਜਾਂਦੀ ਆ ਸਾਰੀ। ਤੇ ਹੁਣ ਇੱਥੇ ਭੇਜ ਦੋ, ਇੱਥੇ ਤੇ ਕੋਈ ਵੀ ਨਹੀਂ ਖਤਰਾ ਹੈਗਾ।
ਪੁੱਤ ਕੀ ਜ਼ਰੂਰਤ ਆ? ਇਹ ਆ ਵੀ ਜਦੋਂ ਆਪਣੇ ਸਹੁਰੇ ਜਾਊਗੀ ਉਦੋਂ ਆਪੇ ਉੱਥੇ ਚੱਲ ਜਿਆ ਕਰੂਗੀ, ਉਹ ਆਪੇ ਘੁੰਮ ਫਿਰ ਆਇਆ ਕਰੂਗੀ।
ਡੈਡੀ ਕਿਹੜੀ ਸਦੀ ਚ ਰਹਿਣ ਡੇ, ਇੱਕੀਵੀਂ ਸਦੀ ਚੱਲਣ ਦੀ, ਉਹ ਵੀ ਅੰਤਰੇ ਲੰਘ ਚੱਲੀ ਆ।
ਥੋੜਾ ਜਿਹਾ ਬਦਲੋ ਵਿਚਾਰ ਆਪਣੇ ਤੁਸੀਂ, ਪੈਲੀ ਬੰਨੇ ਵਾਲੇ ਜੇ ਪੈਸੇ ਆ, ਉਹਦਾ ਚਾਚਾ ਕਮਾਈ ਕਰਦਾ ਵਾ, ਸਾਡੀ ਵਧੀਆ ਰੋਟੀ ਚੱਲਣ ਡਈ ਆ, ਭਾਜੀ ਆ ਉਹਦਾ ਪਾਪਾ ਵਾ ਤੇ ਉਹ ਬਾਹਰ ਕਮਾਉਣ ਡਿਆ ਵਾ।
ਪੁੱਤ ਐਦਾਂ ਨਿਆਣਿਆਂ ਨੂੰ ਨਹੀਂ ਘਲਾਈਦਾ, ਬਥੇਰਾ ਟਾਈਮ ਆ, ਮੱਸਿਆ ਮੇਲੇ ਵੇਖਣੇ, ਘੁੰਮਣ ਫਿਰਨ ਦਾ। ਜਦੋਂ ਬੱਚਾ ਵਿਆਹ ਜਾਊਗਾ ਨਾ ਉਦੋਂ ਵੇਖ ਲਊਗਾ।
ਡੈਡੀ ਜੀ ਵਿਆਹ ਤੋਂ ਬਾਅਦ ਨਹੀਂ ਪਤਾ ਹੁੰਦਾ ਵੀ ਧੀ ਦੇ ਗਲ ਜਿਹੜੀਆਂ ਜ਼ਿੰਮੇਵਾਰੀਆਂ ਪੈਣੀਆਂ ਵਾ ਕਿ ਰੀਝਾਂ ਪੂਰੀਆਂ ਹੋਣੀਆਂ ਵਾ।
ਤੇ ਵਾਰ ਘਰ ਹੀ ਏਦਾਂ ਦਾ ਲੱਭਾਂਗੇ, ਤਗੜਾ ਲੱਭਾਂਗੇ, ਘੁੰਮਣ ਫਿਰਨ ਵਾਲਾ ਲੱਭਾਂਗੇ।
ਡੈਡੀ ਵਾਰ ਘਰ ਤੇ ਫਿਰ ਜੋਤੀ ਦੀਦੀ ਦੇ ਘਰਦਿਆਂ ਨੇ ਵੀ ਵਧੀਆ ਲੱਭਿਆ ਸੀਗਾ। ਐਨ ਆਰ ਆਈ ਤੋਂ ਬਿਨਾਂ ਹੋਰ ਕਿਹੜਾ ਜਿਹੜਾ ਵਾ ਵੀ ਕਮਾਈ ਫਰੂਗਾ ਹੈਂ। ਉਹਨੂੰ ਵੀ ਤੇ ਤੁਸੀਂ ਏਦਾਂ ਹੀ ਕਿਹਾ ਸੀਗਾ ਵੀ ਧੀ ਤੁਹਾਡੀ ਜਿਹੜੀ ਉਹ ਜਾਂਦਿਆਂ ਹੀ ਲੈ ਜਾਣੀ ਉਹਨੇ ਕੈਨੇਡਾ, ਅਮਰੀਕਾ ਤੇ ਕਿਤੇ ਬਾਹਰ ਯੂਰਪ ਸਾਰੇ ਵਰਲਡ ਘੁਮਾਉਣਾ ਵਾ, ਤੇ ਉਹਨੂੰ ਤੇ ਵਿਚਾਰੀ ਨੂੰ ਘਰੋਂ ਕਿਤੇ ਬਾਹਰ ਗੇਟੋਂ ਬਾਹਰ ਨੀ ਨਿਕਲਣ ਦਾ ਆਰਡਰ ਹੈਗਾ। ਇਹ ਕੋਈ ਪਤਾ ਡੈਡੀ ਧੀਆਂ ਦੀ ਕਿਸਮਤ ਦਾ ਕੁਛ ਨੀ ਜੇ ਪਤਾ, ਇੱਥੋਂ ਹੀ ਉਹਨੂੰ ਘੁੰਮ ਫਿਰ ਲੈਣ ਦੋ।
ਅਜੇ ਹੁਣ ਨਹੀਂ ਉਹਦਾ ਕੰਮ ਬਣ ਡਿਆ ਵੀ ਆਪਾਂ ਕੀ ਕਰੀਏ। ਹੁਣ ਕਹਿੰਦਾ ਤਾਂ ਹੈਗਾ ਮੈਂ ਬਣਾਉਣਾ ਬਣਾਉਣਾ ਬਣਾਉਣਾ, ਏਦਾਂ ਟਾਈਮ ਲੰਘਦਾ ਜਾਣ ਡਿਆ। ਇਹ ਤੇ ਹੁਣ ਕ-
ਡੈਡੀ ਇਹ ਇਹਦੇ ਵਿੱਚ ਤੇ ਅਮਰੀਕਾ 'ਚ ਪੇਪਰ ਲਾਏ ਹੋਣ ਉਹ ਇੰਨੇ ਚਿਰ ਨੂੰ ਨਿਕਲ ਆਉਂਦੇ ਆ, ਉਹ ਵੀ ਕਿਤੇ ਇੰਗੜੀ ਪੜਿੰਗੜੀ ਜਿਹੜੇ ਹੁੰਦੇ ਆਪਣੇ ਖੂਨ ਦੇ ਰਿਸ਼ਤਿਆਂ ਦੇ ਲਾ ਦੇਣ ਉਹ ਨਿਕਲ ਆਉਂਦੇ ਤੇ ਫਿਰ ਉਹਦੀ ਘਰ ਵਾਲੀ ਆ।
ਕੀ ਪਤਾ ਕੀ ਕਰਨ ਡਿਆ ਉਹ ਵੀ, ਮੈਂ ਵੀ ਫੋਨ ਕਰ ਕਰ ਥੱਕ ਗਿਆ ਉਹਨੂੰ।
ਜਾਂ ਤੇ ਤੁਸੀਂ ਝੂਠ ਬੋਲਿਆ ਵਾ ਜਾਂ ਤੇ ਉਹ ਦੋ ਨੰਬਰ 'ਚ ਹੋਊਗਾ, ਤੇ ਜਾਂ ਸਾਨੂੰ ਤੇ ਸਮਝ ਨਹੀਂ ਲੱਗਦੀ ਵੀ ਕੀ ਗੱਲ ਵਾ ਤੇ ਕੀ ਨਹੀਂ। ਸਾਰੇ ਟੱਬਰ ਨੂੰ ਹੀ ਬਸ ਦੱਸਦਾ ਹੀ ਕੋਈ ਨਹੀਂ।
ਪੁੱਤ ਸਿ- ਕੰਧ ਓਹਲੇ ਤੇ ਪ੍ਰਦੇਸ ਆ, ਕੀ ਪਤਾ ਲੱਗਦਾ ਗਾੜੀ ਹੁਣ ਉੱਥੇ ਉਹਦੇ ਦਿਲ ਦਾ ਕੀ ਪਤਾ ਲੱਗਦਾ ਸਾਨੂੰ। ਹੁਣ ਸਾਨੂੰ ਤਾਂ ਕਹਿੰਦਾ ਵੀ ਮੈਂ ਲੈ ਜਾਣਾ ਲੈ ਜਾਣਾ, ਇਹੋ ਗੱਲ ਕਰੀ ਜਾਂਦਾ।
ਉਹੀ ਗੱਲ ਆ ਨਾ, ਆਪਣੇ ਪੁੱਤਾਂ ਦੇ ਦਿਲਾਂ ਦਾ ਨਹੀਂ ਪਤਾ ਲੱਗਦਾ ਤੇ ਨੌਵਾਂ ਨੂੰ ਅਸੀਂ ਬੰਨ੍ਹ ਕੇ ਜੰਜੀਰਾਂ ਵਿੱਚ ਘਰ ਬਿਠਾ ਸਕਦੇ ਆ।
ਦੱਸ ਮੈਂ ਕੁੜੀ ਨੂੰ ਨਿਆਣੀ ਨੂੰ ਕਿੱਥੇ ਘਲਾਦਾ? ਟ੍ਰਿਪਾਂ ਤੇ ਹੁਣ ਤੋਂ ਜਾਣ ਲੱਗ ਪਊਗੀ, ਮੁੜ ਕੇ ਡਰ ਹੋ ਜਾਊਗੀ, ਕੀ ਫਾਇਦਾ? ਆਪੇ ਵਿਆਹੀ ਜਾਊਗੀ ਉਦੋਂ ਆਪੇ ਜਿੱਥੇ ਮਰਜ਼ੀ ਘੁੰਮ ਫਿਰ ਲੈਣਗੇ, ਕੋਈ ਗੱਲ ਨਹੀਂ ਇਹੋ ਜਿਹੀ। ਹਾਂ।